ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀ ਕਲਾ ਦੇ ਵਿੱਚ ਰਹੋ ਜੀ। ਉਸ ਅਕਾਲ ਪੁਰਖ ਦੀ ਦਇਆ ਦੇ ਨਾਲ ਸਾਰੇ ਪ੍ਰੋਗਰਾਮ ਬਿਲਕੁਲ ਵਧੀਆ ਸਾਫ ਸੁਥਰੀ ਨੀਤ ਦੇ ਨਾਲ ਪੂਰੇ ਹੋ ਗਏ ਜੀ। ਕਿੱਥੇ ਇੱਕ ਮਹੀਨਾ ਪਿਆ ਸੀ, ਫਿਰ ਹੌਲੀ ਹੌਲੀ ਇੱਕ ਦਿਨ ਰਹਿ ਗਿਆ, ਹੌਲੀ ਹੌਲੀ ਇੱਕ ਘੰਟਾ ਰਹਿ ਗਿਆ ਤੇ ਹੁਣ ਘੰਟਿਆਂ ਦੇ ਹਿਸਾਬ ਗੱਲ ਉਹ ਪ੍ਰੋਗਰਾਮ ਸਮਾਪਤ ਹੁੰਦਾ ਹੁੰਦਾ ਹੋਇਆ ਅੱਜ ਦੇ ਅਗਲੇ ਦਿਨ ਦੇ ਵਿੱਚ ਪਹੁੰਚ ਗਿਆ।
ਲਾ ਲੈਣੀ ਮਨ।
ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਅਕਾਲ ਪੁਰਖ ਅੱਗੇ ਵੀ ਸੱਚਾ ਪਾਤਸ਼ਾਹ ਵੀ ਜਿਨ੍ਹਾਂ ਨੇ ਸਾਡੇ ਲਈ ਦੁਆਵਾਂ ਕੀਤੀਆਂ ਵੀ ਇਹਨਾਂ ਦਾ ਪ੍ਰੋਗਰਾਮ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਸਮਾਪਤ ਹੋਵੇ, ਵਧੀਆ ਨਿਬੜੇ, ਵੀ ਉਹਨਾਂ ਨੂੰ ਸੱਚਾ ਪਾਤਸ਼ਾਹ ਮੇਰਿਆ ਖੁਸ਼ ਰੱਖੇ, ਆਪਣੀ ਜ਼ਿੰਦਗੀ ਦੇ ਵਿੱਚ ਰਹਿਣ ਖੁਸ਼ ਹੋ। ਤੇ ਮਾਲਕ ਸਾਡੇ ਅੰਦਰ ਵੀ ਨਿਮਰਤਾ ਬੰਦਗੀ ਬਣਾ ਕੇ ਰੱਖੀ, ਤਾਂ ਜੋ ਕਹਿੰਦੇ ਹੁੰਦੇ ਜਦੋਂ ਕੋਈ ਪ੍ਰੋਗਰਾਮ ਹੋ ਜਾਂਦਾ ਨਾ, ਬਾਅਦ ਚ ਹਉਮੈ 'ਚ ਗੱਲ ਕਰ ਜਾਂਦਾ ਬੰਦਾ, ਦੇਖਿਆ ਫਿਰ ਆਏਂ ਫਲਾਣਾ, ਫਿਰ ਆਏਂ ਢਿਮਕਾ, ਫਿਰ ਆਏਂ। ਨਾ ਵਾਹਿਗੁਰੂ, ਇਹੋ ਜਿਹੀ ਮੈਂ ਵਾਲੀ ਗੱਲ ਸਾਡੇ ਮਨ ਦੇ ਵਿੱਚ ਕਦੇ ਨਾ ਲੈ ਕੇ ਆਈ। ਇਹ ਅਕਾਲ ਪੁਰਖ, ਉਸ ਅਕਾਲ ਪੁਰਖ ਅੱਗੇ ਅਰਦਾਸਾਂ ਹੈ, ਸੱਚਾ ਪਾਤਸ਼ਾਹ ਕਦੇ ਵੀ ਨਾ ਇੰਨੇ ਕੁ ਜੋਗਾ ਰੱਖੀ ਸਾਨੂੰ ਵੀ ਅਸੀਂ ਕਿਸੇ ਦੀ ਮਦਦ ਕਰ ਸਕੀਏ। ਮੰਗ ਤੇ ਨਾ ਬਣਾਈ, ਨਾ ਬਣਾਇਆ ਹੀ ਉਹਨੇ, ਉਹਦੀ ਉਹ ਰਹਿਮਤ ਇਹੋ ਜਿਹੀ ਹੋਈ ਹੈ ਕਿ ਵੀ ਬਸ ਛੱਡ ਦਿਓ ਗੱਲਾਂ। ਵੀ ਮੈਂ ਬਹੁਤ ਖੁਸ਼ ਹਾਂ ਉਸ ਗੱਲ ਤੋਂ, ਉਸ ਅਕਾਲ ਪੁਰਖ ਤੋਂ ਮੈਂ ਬਹੁਤ ਜ਼ਿਆਦਾ ਖੁਸ਼ ਹਾਂ। ਸਾਡੀ ਕੀਤੀ ਹੋਈ ਉਹਨਾਂ ਅੱਗੇ ਅਰਦਾਸਾਂ ਬੇਨਤੀਆਂ ਕੀਤੀਆਂ ਹੋਈਆਂ ਤੇ ਜਿਵੇਂ ਅਸੀਂ ਆਪਣੇ ਵੱਲ ਤੇ ਪਾਠ ਪੂਜਾ ਕਰਦੇ, ਸੇਵਾ ਕਰਦੇ ਹਾਂ, ਜੋ ਕੁਛ ਵੀ ਕਰਦੇ ਹਾਂ, ਉਹਦਾ ਫਲ ਮੇਰੀ ਝੋਲੀ ਦੇ ਵਿੱਚ ਪਾਤਾ। ਇਹੀ ਚੀਜ਼ਾਂ ਹੁੰਦੀਆਂ ਨੇ ਅਕਾਲ ਪੁਰਖ ਦੇ ਅੱਗੇ, ਜਦੋਂ ਤੁਸੀਂ ਨਤਮਸਤਕ ਹੋ ਕੇ ਅਰਦਾਸਾਂ ਬੇਨਤੀਆਂ ਕਰਦੇ, ਤੁਹਾਡੀ ਜੇ ਸੁਣਨ ਲੱਗ ਜਾਵੇ ਫਿਰ ਸਮਝ ਲਓ ਤੁਹਾਡੀ ਨੇੜੇ ਨੇੜੇ ਆ ਉਹ, ਤੁਹਾਡੇ ਹਰ ਕਾਰਜ ਰਾਸ ਹੀ ਹੋਣੇ ਆ, ਖਰਾਬ ਨਹੀਂ ਹੋ ਸਕਦੇ ਕਦੇ ਵੀ ਉਹ। ਸੋ ਅੱਜ ਸਵੇਰ ਦੇ ਜਿੱਥੇ ਅਸੀਂ ਥੱਲੇ ਭਾਂਡੇ ਭੂੰਡੇ ਕਿਆ ਹੋ ਗਿਆ, ਇਹ ਵੋ ਸਮਾਨ ਇਕੱਠਾ ਕਰਕੇ ਜਿਹਦਾ ਕੁਛ ਸਿਲੰਡਰ ਸਿਲੰਡਰ ਮੋੜਨੇ ਵਾਲੇ ਇਹ ਵੋ ਕਰਦੇ ਹੋਏ ਖਾਸਾ ਕੁਛ ਕਰਿਆ ਕੰਮ। ਤੇ ਇੱਧਰ ਬੀਬੀਆਂ ਭੈਣਾਂ ਨੇ ਉੱਪਰ ਕੋਠੇ ਪਰ ਧੋਬ ਕਾਟ ਲਾ ਲਿਆ ਜੀ। ਧੋਬ ਕਾਟ ਲਾਉਣ ਦੇ ਅੰਦਰ ਸਾਫ਼ ਸਫਾਈ ਕਰਕੇ ਹੁਣ ਤਕਰੀਬਨ ਦੋ ਢਾਈ ਵੱਜ ਚੁੱਕੇ ਆ ਕਿ ਤਿੰਨ ਵੱਜ ਗਏ।
ਮਸੋਂ ਬਿਠਾ ਲਿਆ ਫੜ ਕੇ ਮੈਂ ਬਸੋਂ
ਤੇ ਮਸੋਂ ਵਿੱਕੀ ਨੇ, ਹਾਂ ਵਿੱਕੀ ਨੇ ਮਸੋਂ ਫੜ ਕੇ ਬਿਠਾ ਲਈਆਂ ਵੀ ਬੈਠ ਜੋ, ਆਰਾਮ ਕਰ ਲੋ।
ਵੀ ਕੰਮ ਲੈ ਲਓ ਅੱਜ।
ਤੇ ਮੈਂ ਤੁਹਾਨੂੰ ਉਹਨਾਂ ਨੂੰ ਮਿਲਾਉਂਦਾ ਹੁਣ ਇੱਕ ਮਿੰਟ ਦੇ ਵਿੱਚ। ਆਹ ਹੈਗਾ ਜੀ ਧੋਬ ਕੋਟ ਦਾ, ਧੋਬ ਕੋਟ ਲਾਤੀ ਜਿਹੜੇ ਨੇ, ਧੋਬ ਘਾਟ ਆ, ਧੋਬ ਘਾਟ ਬਣਾਤਾ ਜਿਹੜੇ।
ਕੋਟ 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 ਕੱਪੜੇ ਧੋ।
ਪਤਾ ਕੀ ਗੱਲ ਹੋ ਗਈ, ਮਸਾਲੇ ਜੇ ਖਾ ਕੇ ਨਾ ਵਿੱਕੀ ਇੱਕ ਹੋਰ ਚੀਜ਼ ਹੋ ਗਈ, ਮੇਰੀ ਜੀਭ ਦੇ ਉੱਪਰ ਨਾ
ਹਾਂ।
ਚੱਲ ਹੋ।
ਛਾਲਾ ਹੋ ਗਿਆ ਇੱਕ ਮੂਹਰਲੇ ਪਾਸੇ, ਜਿਹਦੇ ਕਰਕੇ ਥੋੜ੍ਹਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਈ ਸ਼ਾਬਾਸ਼ ਆ ਸਾਰਿਆਂ ਦੇ ਸਾਰਿਆਂ ਵਾਸਤੇ ਗਾਂ ਭਾਬੀ ਜੀ ਬੈਠੇ ਗਾਂ, ਭਾਬੀ ਬੈਠੀ ਹੈ ਦੂਈ,
ਹਾਂ,
ਦੇ ਦੇ।
ਤੇ ਗਾਹਾਂ ਤੇਰਾ ਭੈਣ ਬੈਠੀ ਆ।
ਭੈਣ ਬੈਠੀ।
ਸਤਿ ਸ੍ਰੀ ਅਕਾਲ।
ਹੂੰ
ਹਾਂ ਵੀ ਸਾ- ਸਾਰਿਆਂ ਦੀ ਸ਼ਾਬਾਸ਼ ਹੈ। ਸਵੇਰ ਦੀਆਂ ਛੇ ਵਜੇ ਦੀਆਂ ਚੰਬੜੀਆਂ ਹੋਈਆਂ ਸਾਨੂੰ।
ਹੂੰ ਤੇ ਹੁਣ ਮੂੰਹ ਮੂੰਹ ਕਰਕੇ ਨਾ ਧੁੱਪ ਵੱਲ ਨੂੰ ਬਿਠਾ ਲੈਣੀ ਆ ਇਹ।
ਉਹ ਆ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਦੇਖਣਾ ਚਾਹੁੰਦੇ ਵੀ ਕੰਮ ਕਿੰਨਾ ਕੁ ਕਰਿਆ ਹੋਇਆ, ਤੁਹਾਡੇ ਮੂੰਹ ਮਾਂ ਲਿਬੜੇ ਹੋਏ ਕਿ ਨਹੀਂ, ਪਰ ਨਹੀਂ, ਇਹ ਤਾਂ ਨਹਾਤੀਆਂ ਧੋਤੀਆਂ ਐਂ ਲੱਗਦੀਆਂ ਇਹ।
ਥੱਕੇ ਪਏ ਆ ਬਾਈ, ਥੱਕੇ ਪਏ ਆ।
ਨਾਤੀਆਂ ਧੋਤੀਆਂ ਸਿਰ ਨੀ ਵਾਏ।
ਨਾਤੀਆਂ ਕਿੱਥੇ ਆ? ਨਹਾਉਣ ਦਾ ਟਾਈਮ ਮਿਲਿਆ?
ਹੂੰ
ਕ- ਇੰਨਾ ਤਾਂ ਕੱਪੜੇ ਪਏ ਤੇ ਉੱਪਰ ਭਰਿਆ ਪਿਆ ਕੋਠਾ।
ਕੋਠਾ ਭਰਿਆ ਪਿਆ।
ਹਾਂ,
ਉਧਰ
ਚੀਜ਼ਾਂ ਹੀ ਬਹੁਤ ਆਲੇ ਦੁਆਲੇ, ਮਿੱਠਾ ਹੀ ਬਹੁਤ ਖੰਡਿਆ ਵਿਆ।
ਮਿੱਠਾ ਹੀ ਖੜਾਇਆ ਪਿਆ।
ਉਹ ਵਿਆਹ ਵਾਲੇ ਘਰ ਚੱਕਣੀ ਹੁੰਦਾ ਹੁੰਦਾ।
ਹੈਂ, ਅੰਦਰ ਦਿਖਾ ਲਿਓ ਸੁਭ ਨੂੰ, ਬੈਠੀ ਅੰਦਰ
ਵਿਆਹ ਕਾਤੇ ਕਹਿੰਦੇ ਨੂੰ, ਵਿਆਹ ਤਾਂ ਹੀ ਕਹਿੰਦੇ। ਹਾਂ, ਸੁੱਭ ਤਾਂ ਬੈਠੀ ਆ, ਉਹ ਤਾਂ ਵਧੀਆ ਟਿਕਾਣੇ ਲੱਗੀ ਵੀ ਆ।
ਕਮਰੇ।
ਮਾਸੀ ਉਧਰ ਮਾਸੀ ਬੈਗ ਪੈਕ ਕਰੀ ਫਿਰਦੀ ਆ। ਲੈ ਮੈਂ ਮਾਸੀ
ਇਹਨੂੰ ਕਿਆ ਹੋ ਗਿਆ? ਮਾਸੀ ਨੇ ਬੈਗ ਪੈਕ ਕਰ ਲਿਆ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ। ਤੈਨੂੰ ਕਦ ਦੇਖ ਗਿਆ ਹੁਣ ਇੰਨੀ ਛੇਤੀ ਬੈਗ ਪੈਕ ਕਰ ਲਿਆ, ਕਿਆ ਹੋ ਗਿਆ?
ਕਮੀਜ਼ ਗਿਰ।
ਮੇਰੇ ਕੋ ਘਰ ਦੀ ਯਾਦ ਆਉਂਦੀ ਆ।
ਹੈਲੋ,
ਲੈ ਇਹਨੂੰ ਲੱਗ ਗਈ ਜੀ ਘਰ ਦੀ ਯਾਦ ਆਉਣ,
ਹਾਂ।
ਘਰ ਦੀ ਯਾਦ ਆਉਣ ਲੱਗੀ ਹੈ ਨਾ।
ਹਾਂ।
ਤੂੰ ਹੁਣ ਬਾਹਰ ਬੈਠੀ ਹੈ।
ਮੈਂ ਚੌਵੀ ਤਰੀਕ ਦੀ ਆਈ ਵੀ ਮੈਂ।
ਕਿੰਨੀ ਦੀ?
ਉਹ ਚੱਲ ਪੰਜ
ਚੌਵੀ ਦੀ।
ਝੂਠ ਬੋਲਦੀ ਆ ਤੂੰ।
ਹਾਂ। ਮੈਂ
ਚੌਵੀ ਤਰੀਕ ਨੂੰ ਤਾਂ ਅਸੀਂ ਐਂ ਕਰਕੇ ਐਂ ਗਏ ਵੇ, ਤਾਂ ਪੱਚੀ ਤਰੀਕ ਨੂੰ ਤੈਨੂੰ ਫੋਨ ਕਰਿਆ ਤੇ ਜਦੋਂ ਲੜਾਈ ਹੋਣ ਲੱਗੀ ਦੀ ਆਪਣੀ।
ਅੱਛਾ, ਪ ਪੱਚੀ ਨੂੰ ਆਈ।
ਹਾਂ
ਫਿਰ ਪੱਚੀ ਕਿੰਨੇ ਕੁ ਦਿਨ ਹੁੰਦੇ ਆ? ਪੱਚੀ ਰੁਪਏ ਹੁੰਦੇ ਕਿਆ?
ਬਸ।
ਮੈਨੂੰ ਐਂ ਦੱਸ, ਪੱਚੀ ਰੁਪਏ ਤਾਂ ਜੇ ਨਿਆਣਾ ਨਹੀਂ ਲੈਂਦਾ ਹੈਗਾ।
ਬਸ। ਬਸ।
ਹੈਂ, ਦੱਸੋ ਵੀ ਮੈਨੂੰ ਪੱਚੀ ਰੁਪਏ ਨਿਆਣਾ ਲੈਂਦਾ? ਅਗਲਾ ਸੌ ਨੂੰ ਹੱਥ ਪਾਉਂਦਾ ਸਿੱਧਾ ਹੀ।
ਪੰਜਾਹ ਨੂੰ, ਸੌ ਨੂੰ,
ਹਾਂ।
ਹਾਂ,
ਪੰਜ ਸੌ ਨੂੰ।
ਬਾਰਾਂ ਦਿਨ ਹੋਏ ਨੇ ਮਾਸੀ ਨਾਲ, ਬਾਰਾਂ ਦਿਨ।
ਇਹ ਪੱਚੀ ਕਿੰਨੇ? ਅੱਛਾ, ਫਿਰ ਇਹਨੇ ਤਾਂ ਮੇਰੇ ਕੋਲ ਇਹਨੇ ਪਤਾ ਕਿਆ ਕਰਿਆ ਤਾਂ ਵਾਅਦਾ ਮੇਰੇ ਕੋਲ ਹੁਣ ਯਾਦ ਹੋਣਾ ਮਾ- ਮਾਸੀ ਨੂੰ, ਕਹਿੰਦੀ ਮੈਂ ਦੋ ਮਹੀਨੇ ਲਾ ਕੇ ਜਾਊਂਗੀ।
ਬਾਰਾਂ। ਹਾਂ।
ਕਿਹਾ ਤਾਂ ਨਾ ਵੀ ਸ਼ੁਭਰੀਤ ਨੇ ਹੋਣਾ ਤਾਂ ਜਦ
ਹਾਂ।
ਕਹਿੰਦੀ ਹਾਂ ਹਾਂ ਕਿਆ
ਕਿਆ ਕੀ?
ਜਾਂ ਸ਼ੁਭਰੀਤ ਨੇ ਹੋਣਾ ਤਾਂ ਤੂੰ ਕਹਿੰਦੀ ਦੋ ਮਹੀਨੇ ਲਾ ਕੇ ਜਾਊਂਗੀ ਤੁਹਾਡੇ ਘਰਾਂ। ਭੁੱਲ ਗਈ?
ਬਸ ਉੱਪਰ ਦੇ ਉੱਪਰ ਦੇ ਅਰਜਾ ਪਈ ਜਾਂਦੇ।
ਔਰ ਜਾ ਪਈਆ ਤਾਂ ਉੱਤਰ ਤੇ
ਉੱਪਰ ਦੇ ਉੱਪਰ ਵਾਲੇ ਜਾਵੇ ਪਈ ਜਾਂਦੇ, ਕਹਿੰਦੀ ਇਹ ਵੀ ਗੱਲ ਹੈਗੀ, ਆਉਣਾ ਹੈ ਤਾਂ ਇਹਨੇ।
ਨਹੀਂ ਮਾਸੀ, ਮੇਰੀ ਗੱਲ ਮੇਰੀ ਗੱਲ ਸੁਣ,
ਹਾਂ।
ਹਾਂ,
ਤੇਰੀ ਤੇਰੀ ਉਹ ਜ਼ਬਾਨ ਤਾਂ ਪੂਰੀ ਹੋਈ ਨਹੀਂ ਵੀ ਚੱਲ ਜਾਂ ਸਾਡੇ ਘਰ ਕੁੜੀ ਆਈ ਤੂੰ ਦੋ ਮਹੀਨੇ ਲਾਏ ਨਹੀਂ, ਹੁਣ ਸਾਡੇ ਘਰ ਤੇ ਸਾਡੀ ਧੀ ਚੱਲ ਗਈ
ਹਾਂ। ਹਾਂ।
ਹੁਣ ਤਾਂ ਲਾ ਦੇ,
ਆਪਣੇ ਘਰ ਜਾ, ਹੁਣ ਤਾਂ ਤੂੰ ਲਾ ਜਾ।
ਹੁਣ ਬ- ਬਾਰਾਂ ਦਿਨ ਦਾ ਚਲੀ ਮੈਂ।
ਇਹ ਘੱਟ ਕਰ ਲਿਓ, ਬਾਕੀ ਦੇ ਜਿਹੜੇ ਰਹਿ ਗਏ ਫੇਰ ਪੂਰੇ ਕਰੂੰਗੀ।
ਹਾਂ। ਫਿਰ ਪਤਾ ਕਰੂੰਗੀ।
ਪਰ ਦੇਣੇ ਆ ਪੂਰੇ।
ਇਹਨੂੰ ਕਹਿ-
ਹੈਂ,
ਓਹੋ ਓਹੋ, ਹੁਣ ਆਏ ਦੇਖ, ਉਹ ਤਾਂ ਦਵਾਈ ਤਾਂ
ਦਵਾਈ ਦਵਾਈ ਦੇਣੀ, ਦਵਾਈ ਹੈਗੀ
ਹੈਗੀ।
ਆਏ ਨੇ ਨਾ ਵੀ ਦੇਖ ਮੇਰੇ ਭਾਈ ਆਏ ਨੇ ਨਾ, ਕਹਿੰਦਾ ਵੀ ਮੰਮੀ ਨੂੰ ਬਿਮਾਰ ਕਰਤਾ, ਖੰਘ ਦੀ ਖੰਘ ਦੀ ਆਈ ਸਾਡੇ ਕੋਲ ਨੂੰ, ਵੀ ਇਹਨਾਂ ਤਾਂ ਦਵਾਈ ਨਹੀਂ ਸਰੀ ਹੈਗੀ ਵੀ ਉਰੇ ਛੱਡ
ਬਸ। ਹਾਂ।
ਭੇਜਤੀ ਹੁਣ, ਹੁਣ ਘਰ ਨੂੰ ਭੇਜਤੀ ਸਾਡੇ ਨੂੰ।
ਗਏ। ਹਾਂ, ਘਰ ਨੂੰ ਭੇਜਤੀ।
ਬਸ ਤੁਹਾਨੂੰ ਕੋਈ ਨਹੀਂ ਕਹਿੰਦਾ ਕੁਛ।
ਹਾਂ ਹਾਂ,
ਹਾਂ, ਨਹੀਂ ਕਹਿ ਸਕਦੇ ਆ ਉਹ
ਨਾ। ਨਾ।
ਕਹਿ ਸਕਦੇ ਆ।
ਨਾ, ਜੇ ਤੇਰੀ ਬਹੂਆਂ ਨੇ ਕਿਸੇ ਨੇ ਮਿਹਣਾ ਮਾਰਤਾ ਫੇਰ
ਨਾ,
ਹਾਂ
ਵੀ ਸਾਡੀ ਸੱਸ ਨੂੰ ਆਏਂ ਲੈ ਕੇ ਗਏ ਤੇ ਆਹ ਬਿਮਾਰ ਕਰਕੇ ਭੇਜਤੀ।
ਬਹੂਆਂ ਨਹੀਂ ਕਹਿੰਦੇ।
ਨਹੀਂ ਬਈ, ਜਦ ਤੱਕ ਨਹੀਂ ਜਾਣ ਦੇਣੀ ਵਿੱਕੀ।
ਨਾ ਨਾ।
ਹਾਂ, ਜਦ ਤੱਕ ਇਹ ਹੁਣ ਹੁਣ ਇਹਨੂੰ ਕਹਿਣਾ ਵੀ ਤਾਂ ਖੰਗਣਾ ਨਹੀਂ ਹੈਗਾ, ਸਾਲੀ ਗਲੇ ਤੇ ਖਰਾਸ਼ ਉਲਟਾ ਹੋਰ ਹੋਈ ਜਾਂਦੀ ਆ।
ਹਾਂ
ਹੂੰ
ਹਾਂ, ਹੁਣ ਚਾਹ ਲੱਗੀ ਬਣਾਉਣ ਸੰਦੀਪ।
ਨਾ ਵਿੱਚ ਜੇ ਮੈਂ ਨਾ ਰੀਤ ਹਾਕਾ ਮਾਰਦੀ, ਮੈਂ ਗੱਲ ਦੱਸਦਾ ਤੈਨੂੰ।
ਹੂੰ
ਮੈਂ ਜਦ ਗੁਰੂ ਘਰ ਜਾਂਦਾ ਹੁੰਦਾ ਨਾ ਪਹਿਲਾਂ ਅੰਮ੍ਰਿਤ ਵੇਲੇ ਬਹੁਤ ਸਾਜਰੇ ਚੱਲ ਜਾਂਦੇ ਹੁੰਦੇ ਤੇ ਸੀ ਹੈਂ, ਤੇ ਮੈਨੂੰ ਨਾ ਮੇਰਾ ਦਿਮਾਗ ਹੁੰਦਾ ਤਾਂ ਵੀ ਮੈਂ ਸੋਚਿਆ ਨਾ ਵੀ ਖੰਘ ਜੀ ਵੀ ਮੇਰੇ ਗਲ 'ਚ ਖਰਾਸ ਨਾ ਹੋਵੇ, ਜਾਂ ਹੁਕਮਨਾਮਾ ਪੜ੍ਹਦੇ ਆ ਗੁਰਦੁਆਰੇ ਦੇ ਵਿੱਚ ਜਿਹੜਾ ਸਾਜਰੇ ਸਾਜਰੇ ਮਤਲਬ ਮਹਾਰਾਜ ਪ੍ਰਕਾਸ਼ ਕਰਦੇ ਨਾ, ਆਹ ਆਪਣੇ ਪੜੋਸ ਵਾਲੇ ਕਰਦੇ ਜਾ ਕੇ, ਇਹ ਮੈਕ ਬੰਦ ਕਰਕੇ, ਹਾਂ ਤੇ ਮੈਕ ਬੰਦ ਕਰਕੇ ਨਾ ਹੁਕਮਨਾਮਾ ਲੈਂਦੇ ਤੇ।
ਹਾਂ, ਹੂੰ ਹੂੰ ਪਹਿਲਾਂ ਕਰੇ ਕਰਦੇ ਤੇ ਹੁਣ ਤਾਂ ਕੁਲਦੀਪ ਕਰਦਾ।
ਫਿਰ ਮੈਂ ਸੋਚਦਾ ਹੁੰਦਾ ਤਾਂ ਵੀ ਮੈਂ ਵੀ ਮੈਂ ਖੰਗਣਾ ਨਹੀਂ ਹੈਗਾ ਵੀ ਹੁਕਮਨਾਮਾ, ਹਾਂ ਵੀ ਹੁਕਮਨਾਮਾ ਹੋਰ
ਹੂੰ ਤੇ ਜਾਣ ਕੇ ਹੋਣੀ ਆ।
ਉਹ ਕਹਿੰਦੀ ਜਾਣ ਕੇ ਹੁੰਦੀ ਫੇਰ।
ਸੰਗਤਾਂ ਵੀ ਜਿਹੜੀਆਂ ਸੁਣਦੀਆਂ ਵੀ ਉਹ ਵੀ ਡਿਸਟਰਬ ਹੁੰਦੇ ਵੀ ਮੇਰੀ ਖੰਘ ਨਾਲ। ਉੱਥੇ ਜਾ ਕੇ ਹੁੱਥੂ ਆਉਣਾ, ਮੈਂ ਮੈਂ ਰੋਕੀ ਜਾਣਾ, ਅੱਖਾਂ 'ਚ ਨੂੰ ਪਾਣੀ ਲੱਗ ਜਾਣਾ ਕਰਨ, ਖੰਘ ਆਏ ਜਾਣੀ ਵਿੱਚ।
ਨਾਲੇ ਖੰਗ, ਉਹ ਪਤਾ ਕਿਆ ਚੱਕਰ ਤਾਂ ਸੁਣ ਮੇਰੀ ਗੱਲ, ਇੱਕ ਖੰਗਣਾ ਲੋਕ ਡਿਸਟਰਬ ਨਹੀਂ, ਸਾਡੀ ਖੰਗ ਦੇ ਨਾਲ ਥੁੱਕ ਮਹਾਰਾਜ ਦੇ ਉੱਪਰ ਗਿਰਨਾ ਜਿਹੜੀ ਉਹ ਬਹੁਤ ਵੱਡੀ ਗੱਲ ਹੁੰਦੀ ਹੈ।
ਉਹ ਨਾ ਨਾ ਮੈਂ ਕਿਹੜਾ ਉੱਥੇ ਮਹਾਰਾਜ ਦਾ ਮੈਂ ਥੋੜ੍ਹਾ ਹੁਕਮਨਾਮਾ ਲੈਂਦਾ, ਮੈਂ ਤਾਂ ਸਾਈਡ ਪਰ ਬੈਠਾ ਹੁੰਦਾ, ਮਤਲਬ ਐਂ ਵੀ ਮੈਂ ਸੋਚਦਾ ਵੀ ਆਲੇ ਦੁਆਲੇ ਜੇ ਜਦ ਮੈਂ ਖੰਘਣਾ ਉਹਨਾਂ ਨੇ ਡਿਸਟਰਬ ਹੋਣਾ।
ਅੱਛਾ, ਮਾਂ ਕਿਤੇ ਤੂੰ ਹੁਕਮਨਾਮੇ ਦੀ ਗੱਲ ਕਰਦਾ।
ਮੈਂ ਨਹੀਂ ਹੁਕਮਨਾਮਾ ਤਾਂ ਕੋਈ ਹੋਰ ਲੈਂਦਾ ਤਾਂ, ਅਸੀਂ ਇੰਨੇ ਜੋਗੇ ਹੈ ਨਹੀਂ, ਸਾਡੀ ਨਾ ਸ਼ੁੱਧ ਪੰਜਾਬੀ ਨਾ ਸਾਡੀ ਅੰਗਰੇਜ਼ੀ ਹੈਂ, ਨਾ ਸਾਡੀ ਬੋਲਬਾਣੀ ਸ਼ੁੱਧ, ਅਸੀਂ ਜੋ ਸਾਡੇ ਮਨ ਦੇ ਵਿੱਚ ਆ ਕੇ ਅਸੀਂ ਬੋਲ ਦਿੰਦੇ ਹਾਂ।
ਹੂੰ ਮੈਂ ਕਿਹਾ ਕਿਤੇ ਆਪਣੀ ਗੱਲ ਸੁਣਾਉਂਦਾ ਕਿਤੇ।
ਬਸ।
ਹਾਂ ਤੇ ਹੁਣ ਇੱਧਰ ਕਲਾਸ ਲੱਗੀ ਪਈ ਹੈ।
ਸਬਰ ਨਾਲ ਕਹਿ ਦੋ।
ਭੈਣ ਦੇਖੋ, ਭੈਣ ਦੀ ਸੁਣ ਲਓ, ਧੰਨਵਾਦ।
ਇਹਨਾਂ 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 ਨੇ ਰਲਾ ਲਈ ਆਪਣੇ ਨਾਲ, ਪਹਿਲਾਂ ਸਾਡੀ ਸਪੋਰਟ ਕਰਦੀ ਸੀ ਉਹ
ਇਹ ਉਹ ਵੀ ਉਹ ਵੀ ਉਹ ਤਾਂ ਛੱਡ, ਉਹ ਧੰਨਵਾਦ। ਪਹਿਲਾਂ ਤਾਂ ਭੈਣ ਕਹਿੰਦੀ ਵਿਆਹ ਵਾਲੇ ਦਿਨ ਜੈਸਮੀਨ ਦੇ ਮੈਂ ਸ਼ਾਮ ਨੂੰ ਮਨਪ੍ਰੀਤ ਨਾਲ ਨਾਲ ਚੱਲ ਜਾਣਾ, ਮੈਂ ਚੱਲ ਜਾਣਾ, ਕਹਿੰਦੀ ਮਹਾ ਨਹੀਂ ਜਾਣਾ, ਠੀਕ ਹੈ ਕੱਲ੍ਹ
ਹਾਂ,
ਜਿਹਦੇ ਮਨ ਕੇ ਵਿੱਚ।
ਨੂੰ ਮੁੜਦੀ ਗੱਡੀ ਹੈ ਵੀ ਉਰੇ ਕੰਮ ਕਿਹਨੇ ਕਰਨਾ, ਚੱਲ ਨਾ ਨਾ ਓਹੋ ਕੰਮ ਕਰ ਕੰਮ ਕਰਾਉਣੇ, ਉਹ ਕੰਮ ਕਰਾਉਣੇ ਆਈ ਇਹਨੇ ਪਹਿਲਾਂ ਮੇਰੇ ਨਾਲ ਜ਼ਬਾਨ ਕਰੀ ਵੀ ਹੈ, ਕਹਿੰਦੀ ਸਾਰਾ ਕੰਮ ਮੈਂ ਸੰਭਾਲੂੰਗੀ, ਤੂੰ ਟੈਨਸ਼ਨ ਨਾ ਲਈ ਪੁੱਤ।
ਹਾਂ ਹਾਂ, ਮੈਂ ਕੰਮ ਕਰਨ ਵਾਸਤੇ ਰੱਖੀ ਸੀ ਯਾਰ। ਕਿਆ ਮਤਲਬ ਤੇਰੇ ਕਹਿਣ ਦਾ ਮਤਲਬ ਕਿਆ? ਹੂੰ
ਹੈਂ ਚੱਲ ਕੋਈ ਨੀ, ਮੈਂ ਠੀਕ ਹੈ।
ਕਹਿ ਕੇ ਗਈ, ਕਿਹਾ ਮੈਂ ਮੇਰੀ ਭਤੀਜੀ ਦਾ ਵਿਆਹ।
ਹਾਂ ਕਿਹਾ ਤਾਂ ਉੱਥੇ ਵੀ ਕਿਹਾ, ਲੁਧਿਆਣੇ ਗਏ ਨੂੰ ਵੀ ਕਿਹਾ, ਹਾਂ ਵੀ ਮੇਰੀ ਭਤੀਜੀ ਦਾ ਵਿਆਹ ਵੀ ਮੈਂ ਕੰਮ ਸੰਭਾਲੂੰਗੀ। ਫਿਰ ਮੈਂ ਮੁੜਦੀ ਗੱਡੀ ਨੇ ਆਉਣਾ, ਆਪਾਂ ਨੇ ਸਾਕ ਸੰਬੰਧੀ ਰਿਸ਼ਤੇਦਾਰ ਭਾਈ ਉਰੇ ਚਾਹੀਦੇ ਆ। ਇਹ ਕੱਲ੍ਹ ਵੀ ਰੱਖਦੀ, ਇਹ ਆਹੇ ਅੱਜ ਜਾਣ ਨੂੰ ਫਿਰਦੀ ਸੀ, ਕਹਿੰਦੀ ਮੈਨੂੰ ਸਾਜਰੀ ਬੱਸ ਚੜ੍ਹਾ ਦੀ। ਮੈਂ ਹੁਣ ਮੈਂ ਫੇਰ ਗੋਲੀ ਜੀ ਪਾ ਕੇ ਬਹਾਨਾ ਜਿਹਾ ਬਣਾਤਾ, ਮੈਂ ਤੈਨੂੰ ਗੱਡੀ 'ਚ ਛੱਡ ਕੇ ਆਊਂਗਾ ਉੱਥੇ ਲੁਧਿਆਣੇ।
ਹਾਂ
ਹੁਣ ਹੁਣ ਗੱਡੀ ਗੱਡੀ ਛੱਡਣੀ ਤਾਂ ਗੱਡੀ ਪਰੇ, ਚਾਹੇ ਬੱਸ ਨੂੰ ਗੱਡੀ ਕਹਿ ਕੇ ਭੇਜ ਦੇਣਾ ਵੀ ਹੈ ਤਾਂ ਉਹ ਵੀ ਗੱਡੀ ਉਹ ਆ। ਇਹ ਹੁਣ ਡਿਸੀਜਨ ਲਿਆ ਜਾਊਗਾ, ਹਜੇ ਟਾਈਮ ਹੈਗਾ, ਗੱਡੀ 'ਚ ਛੱਡ ਕੇ ਆਊਂਗਾ, ਪਤਾ ਕੁਛ ਨਹੀਂ ਜੇ ਹੁਣ ਨਾ ਕਹਿ ਦੇ ਵੀ ਮੈਨੂੰ ਹੁਣੇ ਬੱਸ ਬਿਠਾ, ਹਜੇ ਢਾਈ ਵਜੇ ਜੇ ਬੱਸਾਂ ਦਾ ਬਥੇਰਾ ਟਾਈਮ ਆ।
ਪੁਰਾਣੇ ਆਪਣੀ ਫਤਿਹ।
ਸ਼ਾਮ ਤੱਕ ਡਿਸੀਜਨ ਲਊਂਗੇ ਵੀ ਛੇ ਚੱਕੀ ਪਰ ਜਾਊਗੀ ਜਾਂ ਚਾਰ ਚੱਕੀ ਪਰ ਜਾਊਗੀ ਇਹ।
ਉਹ ਅੱਗੇ ਗੱਡੀਆਂ ਹੀ ਕਹਿੰਦੇ ਹੁੰਦੇ ਤੇ ਮੋਟਰਾਂ, ਬੱਸਾਂ ਨੂੰ ਮੋਟਰਾਂ ਹੀ ਦੱਸਦੇ ਹੁੰਦੇ ਤੇ ਅੱਗੇ।
ਹਾਂ
ਖੜ ਜੋ ਖੜ ਜੋ, ਇੱਕ ਪੰਚਾਇਤ ਹੋ ਗਈ।
ਹਾਂ,
ਸ਼ੁਭਰੀਤ ਦੇ ਪੈਸੇ ਦਵੋ।
ਕਿਹੜੇ
ਕਿਹੜੇ ਜੁਬਰੀ ਦੇ
ਨਹੀਂ,
ਰੀਵਨ ਕਟਾਈ ਦਾ ਇਕੱਤੀ ਸੌ ਗਿਆਰਾਂ ਸੌ ਜੁੱਤੀ ਕਟਾਈ ਦਾ ਕਾਰ ਦੇ ਵਿੱਚੇ ਦੇ ਤੇਰੇ ਕਹੂੰਗੀ।
ਕਿਹਨੂੰ ਫੜਾਇਆ, ਕਿਹਨੂੰ ਫੜਾਇਆ?
ਗੱਲ ਨੀ ਇਹਨੂੰ ਸਮਝ ਆਈ। ਪਤਾ ਕਿਆ ਹੋਇਆ ਬਈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਸਾਡਾ ਵਿਆਹ ਬਹੁਤ ਵਧੀਆ ਨਿਬੜਿਆ।
ਹਾਂ
ਸਭ ਤੋਂ ਜ਼ਿਆਦਾ ਟੈਨਸ਼ਨ ਮੈਨੂੰ ਇਹੀ ਹੋਈ ਵੀ ਤੀ, ਜਿੱਕਣਾ ਕਾਫੀ ਲੋਕਾਂ ਨੇ ਕਮੈਂਟ ਕਰਿਆ ਵੀ ਜੀ ਉਸ ਦਿਨ ਮੌਸਮ ਬਹੁਤ ਜ਼ਿਆਦਾ ਖਰਾਬ ਆ, ਮੀਂਹ ਆ ਜਾਣਾ, ਪਰ ਨਹੀਂ, ਪਰਮਾਤਮਾ ਨੇ ਐਸਾ ਹੱਥ ਦਿੱਤਾ, ਬਈ ਸਾਰਾ ਕੁਝ ਬਹੁਤ ਵਧੀਆ ਨਿਬੜਿਆ।
ਹਾਂ ਹਾਂ, ਹਾਂ।
ਹੈਨਾ, ਤੇ ਬਾਕੀ ਹੁਣ ਅੱਗੇ ਮੇਰੇ ਨਾ ਆਪਾਂ ਸਵੇਰੇ ਸਵੇਰੇ ਅਹ, ਹਿਸਾਬ ਕਿਤਾਬ ਲਾਉਂਦੇ ਤੇ।
ਹਿਸਾਬ ਕਿਤਾਬ ਲਾਉਂਦਾ।
ਹਾਂ, ਤੇ ਮੈਂ ਹੁਣ ਕੋਠੇ ਪਰ ਗਈ, ਮੇਰੇ ਦਿਮਾਗ 'ਚ ਮੇਰਾ ਪੈਸੇ 'ਚ ਘੁੰਮੀ ਜਾਵੇ।
ਹਾਂ।
ਤੇ ਦਿਮਾਗ ਮੇਰਾ ਪੈਸੇ 'ਚ ਘੁੰਮਦਾ ਘੁੰਮਦਾ ਦਿਮਾਗ ਨੇ ਕੰਮ ਕਰਿਆ ਵੀ ਇੱਕ ਤਾਂ ਜੁੱਤੀ ਚਕਾਈ ਦੇ ਪੈਸੇ, ਇੱਕ ਰੀਬਨ ਕਟਾਈ ਦੇ ਪੈਸੇ, ਉਹ ਮੇਰੇ ਕੋਲ ਤੇ
ਹਾਂ, ਹਾਂ, ਹਾਂ,
ਉਹ ਤੁਹਾਡੇ ਹੈਂਡ ਓਵਰ ਹੋ ਗਏ।
ਉਹ ਤੁਹਾਡੇ ਹੈਂਡ ਓਵਰ ਹੋ ਗਏ।
ਉਹ ਸਾਡੇ ਦਬੋ।
ਉਹ ਮੋੜੋ ਹੁਣ ਸਾਡੇ, ਕਿਉਂਕਿ ਉਹ ਕੁੜੀਆਂ ਨੂੰ ਵੰਡਣੇ ਆ।
ਸਤਿ ਸ੍ਰੀ ਅਕਾਲ ਜੀ।
ਸੁਣੋ ਮੇਰੀ, ਤੁਸੀਂ ਤੁਸੀਂ ਕੀ ਸੋਚਦੇ ਆ?
ਪਹਿਲਾਂ ਬੁਲਾ
ਸੁਣੋ ਮੇਰੀ ਗੱਲ ਸੁਣਾ, ਚੱਲ ਕੋਈ ਗੱਲ ਨਹੀਂ, ਬੁਲਾਤੀ ਨਹੀਂ ਬੁਲਾਤੀ ਕੋਈ ਚੱਕਰ ਨਹੀਂ।
ਹੂੰ।
ਸੁਣ ਲਓ ਮੇਰੀ ਗੱਲ, ਫੇਰ ਬੁਲਾਈ ਜਾਓ ਤਾਂ ਵੀ ਕੀ ਹੋ ਗਿਆ, ਜਿੰਨੀ ਵਾਰ ਮਰਜ਼ੀ ਬੁਲਾਈ ਜਾਓ।
ਤਾਂ ਕਿਆ ਚੱਕਰ ਆ?
ਸੁਣੋ ਮੇਰੀ ਗੱਲ। ਅੱਛਾ, ਮੇ- ਮੇਰੇ ਵੀ ਫੈਬ ਹੋ ਸਕਦਾ, ਮੈਂ ਵੀ ਗਲਤ ਹੋ ਸਕਦਾ, ਇਹ ਜੀ ਗੱਲ ਨਹੀਂ।
ਕੁੜੀ ਤੋਰੀ ਆ, ਦਿਮਾਗ 'ਚ ਫਰਕ ਪਿਆ ਵਾ ਥੋੜਾ ਜਿਹਾ।
ਹਾਂ।
ਹਜੇ ਭੈਣ ਕਹਿੰਦੀ ਮੈਂ ਵੀ ਬੁਲਾਉਣੀ, ਸਤਿ ਸ੍ਰੀ ਅਕਾਲ ਹੁਣੇ ਬੁਲਾ ਦੇ।
ਸੁਣ ਲਓ,
ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਤੇ ਵੀਰਾਂ ਨੂੰ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਤੁਸੀਂ ਭੇਲੀ ਲੈ ਕੇ ਜਾਣਾ ਹੋਊਗਾ, ਕਦੋਂ ਜਾਣਾ?
ਭੇਲੀ ਕੋਠੀ ਝਾੜ।
ਕੋਠੀ ਝਾੜ, ਕੋਠੀ ਝਾੜ ਕਹਿਣਾ ਸੀ।
ਕੋਠੀ ਚੜ
ਕਦੋਂ ਲੈ ਕੇ ਜਾਣੀ ਹੈ?
ਇਹ ਹਾਲ ਦੇਖ ਭੈਣ, ਦਾ ਟੌਪਿਕ ਹੀ ਹੋਰ ਕਰਤਾ, ਉਹਨਾਂ ਦੇ ਪੈਸੇ ਪੂਸੇ ਰਸਤੇ 'ਚ ਰੋਡ ਤੇ।
ਤੇ ਭੈਣੇ ਰੁਕ ਜਾ।
ਉਹ ਤਾਂ ਚੱਲ ਹੋਣਗੇ ਪੈਸੇ, ਜੇ ਤੁਸੀਂ ਨਾਨਕਿਆਂ ਨੂੰ ਹੋ ਦਿੱਤੀ ਭਾਜੀ ਦੇਤੀ।
ਨਾਨਕਿਆਂ ਨੂੰ ਦੇਣੀ ਆ ਹੁਣ ਕੱਲ ਨੂੰ, ਕੱਲ ਦਾ ਪਲਾਨ ਬਣਦਾ
ਪਤਾ ਕਿੰਨੀ ਹੁੰਦੀ ਹੈ ਭਾਜੀ ਪਹਿਲੇ ਵਿਆਹ ਦੀ?
ਹੈਂ।
ਪਹਿਲੀ ਭਾ- ਵਿਆਹ ਦੀ ਭਾਜੀ ਕਿੰਨੀ ਹੁੰਦੀ ਹੈ ਪਤਾ?
ਨਹੀਂ, ਅੱਜ ਤਾਂ ਲੈ ਕੇ ਜਾਣੀ ਪੂਰੇ ਪਿੰਡ ਵਾਸਤੇ, ਭਾਵੇਂ ਕੁਆਂਟਲ ਲੈਣਾ।
ਪਹਿਲਾਂ ਭੈਣ ਦੀ ਗੱਲ ਸੁਣੋ ਧਿਆਨ ਦੇ ਨਾਲ ਵੀ ਭੈਣ ਭਾਜੀ ਕਿਆ ਹੁੰਦੀ ਆ,
ਗਿਆਰਾਂ ਕਿਲੋ ਕਿ ਤੇਰਾਂ ਕਿਲੋ ਕਿੰਨੇ ਹੁੰਦੇ ਆ?
ਸਵਾ ਮਣ ਹੁੰਦੀ ਹੈ।
ਸਵਾ ਮਣ ਆ ਨਾ, ਸਵਾ ਮਣ ਕਿੰਨੇ ਕਿੱਕਣਾ ਹੁੰਦੀ ਭੈਣ?
ਕੋਠੀ ਝਾੜ ਕਿਆ ਹੁੰਦੀ, ਕੋਠੀ ਝਾੜ ਕਿਆ ਹੁੰਦੀ ਆ।
ਇੱਕ ਬੋਰੀ ਪੂਰੀ ਭਰੀ ਹੋਈ ਸਵਾ ਮਣ ਦੀ, ਵਿੱਚ ਹੀ ਲੱਡੂ।
ਮਣ ਮਣ ਵਿੱਚ ਕਿੰਨੇ ਕਿਲੋ ਹੁੰਦੇ ਆ?
ਮੈਨੂੰ ਇੰਨਾ ਨਹੀਂ ਪਤਾ ਹੈਗਾ, ਪਰ ਪੁਰਾਣੇ ਬਜ਼ੁਰਗ ਪੁਰਾਣੇ ਬਜ਼ੁਰਗ ਕਹਿੰਦੇ ਨੇ
ਚੱਲ ਆਲ ਚੱਲ
ਕਿਆ ਫਾਇਦਾ ਦੱਸ ਹੈ
ਵੀ ਕਿਆ ਤੇਰੀ ਨਕਲੀ ਆਸੀ ਆ।
ਨਾ ਨਾ ਨਕਲੀ ਹਾਸੀ ਨਹੀਂ ਲੈ ਲਓ ਤੁਸੀਂ,
ਸਵਾ ਮਣ।
ਨਿਕਲੀ ਆ ਤੂੰ
ਹੱਸ ਲਓ, ਅਸਲੀ ਹਾਸੀ।
ਨਹੀਂ, ਪੁਰਾਣੇ ਪੁਰਾਣੇ ਬਜ਼ੁਰਗ ਕਹਿੰਦੇ ਸਵਾ ਮਣ
ਹਾਲ ਅਸਲੀ।
ਕਹਿੰਦੇ ਹੁੰਦੇ
ਭਰੀ ਆ।
ਇਹ ਮਣ ਦੇ ਵਿੱਚ ਕਿੰਨਾ ਹੁੰਦਾ?
ਮੈਨੂੰ ਇੰਨਾ ਨਹੀਂ ਪਤਾ ਵੀ ਮਣ ਦੇ ਵਿੱਚ ਕਿੰਨਾ ਦਾ।
ਚਾਲੀ ਕਿਲੋ ਦਾ ਮਣ ਹੁੰਦਾ, ਚਾਲੀ ਕਿਲੋ ਦਾ ਮਣ ਹੁੰਦਾ।
ਇੱਧਰ ਮੇਰਾ ਵੀਰਾ ਬੈਠਾ, ਇਹ ਦੱਸੂਗਾ। ਅੱਛਾ ਜੀ, ਇੱਕ ਮਣ।
ਹਾਂ, ਚਾਲੀ ਕਿਲੋ ਦਾ ਹੁੰਦਾ। ਹੁਣ ਸਵਾ ਮਣ ਵਿੱਚ ਕਿੰਨੇ ਕਿਲੋ
ਅੱਛਾ ਜੀ।
ਜਾਇਓ।
ਹੋਏ?
ਪੰਜਾਹ ਕਿਲੋ ਹੋ ਜਾਣੀ।
ਹਾਂ
ਹਾਂਜੀ, ਪੰਜਾਹ ਕੀ ਇੰਨੀ ਕੀ ਹੋਊਗੀ।
ਹਾਂ, ਪੰਜਾਹ ਹੋ ਜਾਣੀ।
ਹਾਂ, ਠੀਕ ਹੈ ਨਾ। ਚਲੋ ਪੰਜਾਹ ਕਿਲੋ ਦਾ ਹੋ ਗਿਆ।
ਮੇਰੀ
ਚਲੋ ਜੀ, ਤੁਸੀਂ ਮਾੜਾ ਜਿਹਾ ਇੱਕ ਲਾਈਨ ਭਰਾਓ ਦੁਬਾਰੇ ਵੀ ਜਿਹੜੇ ਸਾਲੀਆਂ ਨੂੰ ਪੈਸੇ ਦਿੱਤੇ ਤੇ ਉਹ ਵੀ ਸੁਖਬੀਰ ਕੋਲ ਤੇ, ਫਿਰ ਤੁਸੀਂ ਜਦੇ ਉੱਥੇ ਵੰਡ ਦਿੰਦੀਆਂ ਥੋੜ੍ਹੇ ਬਹੁਤੇ ਕਿਸੇ ਨੂੰ, ਕਿੰਨੇ ਅਲੱਗ ਅਲੱਗ ਹੀ ਤੇ ਦੇਣੇ ਕਿ
ਹਾਂ, ਮੈਂ ਫੜਾਤੇ ਤੇ।
ਇਹਨਾਂ ਬੇਲ ਵਿੱਚ ਨਹੀਂ ਤੇ ਹੈਗੇ, ਕੋਈ ਗੱਲ ਨਹੀਂ, ਬਾਅਦ ਚ ਹਿਸਾਬ ਕਿਤਾਬ ਕਰਕੇ ਦਿੱਤੇ ਜਾਂਦੇ ਆ।
ਨਹੀਂ ਜੀ।
ਦਿੱਤੇ ਜਾਉਂਗੇ ਉਹਨਾਂ ਨੂੰ, ਹਨਾ?
ਹਾਂ।
ਯਾਨੀ ਉਹ ਇਕੱਤੀ ਸੌ ਰੁਪਇਆ ਇੱਕ
ਹੂੰ।
ਹਾਂ,
ਜੁੱਤੀ ਵੀ ਚੱਕ ਹੋਈ ਤੀ।
ਹਾਂ, ਕਿਰਨਾਂ ਨੇ ਤਾਂ ਬੈਠੀ ਹੋਰੀ ਅੰਦਰ ਨੰਦਾ ਪਰ ਪਹਿਲਾਂ ਜੁੱਤੀਆਂ ਚੱਕ ਕੇ ਲਕੋਈ,
ਗਿਆਰਾਂ ਸੌ।
ਅੱਛਾ,
ਕਿਉਂਕਿ ਉਹ ਬਹੁਤ ਸ਼ੌਕ ਤੇ ਸੀਗਾ ਉਹਨਾਂ ਨੂੰ।
ਚਲੋ ਠੀਕ ਹੈ ਗੱਲ, ਮੈਂ ਮੰਨ ਗਿਆ ਤੁਹਾਡੀ ਗੱਲ। ਜਿਹੜੇ ਖੁਸਰ ਫੁਸਰ ਕੰਨ 'ਚ ਨੂੰ ਕਹੀ ਜਾਂਦੇ ਵੀ ਉਹਨਾਂ ਨੇ ਚੱਕੀ, ਫਲਾਣੇ ਨੇ ਚੱਕੀ, ਢਿਮਕੇ ਨੇ ਚੱਕੀ, ਮੈਨੂੰ ਐਂ ਹੀ ਲੱਗਦਾ ਵੀ ਸੁਖਬੀਰ ਸੰਦੀਪ ਇਹਦੀ ਚੱਕਣੇ ਵਾਲੀ ਮੈਨੂੰ ਲੱਗਦਾ। ਤੇਰੇ ਦੱਸਤਾ ਮੈਂ ਦੇ ਲੈ, ਸਾਲੀ ਬਣਦੀ ਫਿਰਦੀ ਆ ਮਾਸੀ ਦੇ।
ਕਿਰਨਾ ਲੇਟ ਹੋ ਗਈ ਤੀ, ਮੈਨੂੰ ਭੋਲੀ ਭੈਣ ਨੇ ਫੋਨ ਆਇਆ।
ਕੋਈ ਨਾ, ਕੋਈ ਨਾ, ਜਿਹਨੇ ਚੱਕੀ ਚੱਕੀ ਕਾਤੇ ਨਾ ਕਾ ਪਾਏ।
ਹਾਂ, ਥਾਲੀ ਹੈਗੀ ਤਾਂ ਹੈਗੀ ਤੀ, ਇਹਦੇ ਚ ਕਾਈ ਆ ਮੈਂ।
ਇਹ ਤਾਂ ਲਾਗਣ ਵੀ ਬਣੀ ਰਹੀ, ਨੋਟ ਬਾਰ-ਬਾਰ ਕਹਿ ਨੂੰ ਫੜਾਈ ਗਈ ਉੱਥੇ।
ਹਾਂ,
ਨਾ ਲੈ ਲੈ ਲੱਗਣ।
ਇਹ ਤਾਂ ਰੋਂਡੀ ਵਿੱਕੀ, ਤੂੰ ਇੰਨਾ ਜ਼ਿਆਦਾ ਚੱਲ ਗਿਆ ਥੋੜਾ ਜਿਹਾ।
ਸਭ ਜੁੱਤੀ ਦੇ ਪੈਸੇ ਕਿੰਨੇ ਲਏ ਸੀ?
ਨਾਲ ਹੈਗੇ ਆ, ਉਹ ਹੈਗਾ ਵੀਡੀਓ ਦੇ ਵਿੱਚ ਵੀ ਰਿਕਾਰਡ ਹੈਗਾ।
ਹਾਂ,
ਉਹ ਭੁੱਲ ਕੇ ਦੀਦੀ ਨੂੰ ਦੇਈ ਕੇ ਦੇਣੇ ਦੀਦੀ ਨੂੰ ਤੇ ਇੱਧਰ ਦੇਈ ਗਏ।
ਇਕੱਠੀ ਖੜੀ ਸੀ ਨਾ
ਤੂੰ ਵੀ ਫੜੀ ਗਈ
ਮੈਂ ਲੈ
ਬੜੇ ਲੀ ਨੇ,
ਉਹ, ਮੂਹਰੇ ਖੜੀ ਸੀ,
ਫੇ ਹੁਣ ਥੋੜਾ ਹੱਸਾ। ਹਾਂ,
ਖੜੇ
ਮੈਂ
ਬੜੇ ਰੀ ਨੇ,
ਮੂਹਰੇ ਖੜੀ ਸੀ।
ਇਹਨੂੰ ਫੜਾਈ ਗਈ।
ਇਹਨੇ ਇਹਦੇ ਨਾਲ ਕਰ ਲਿਆ, ਕਹਿੰਦੀ ਅੱਧੇ ਮੈਨੂੰ ਦੇ ਦੀ ਬਾਅਦ ਚ।
ਅੱਛਾ, ਹਿਸਾਬ ਕਿਤਾਬ ਹੋ ਗਿਆ ਹੈ।
ਹੋ ਗਿਆ।
ਆਲਾ ਫੜ ਤੇਰਾ।
ਕੋਲ ਆਉਣ ਨੂੰ ਕਹਿੰਦੀ ਹੈ।
ਕਹਿੰਦੀ ਤੂੰ ਬੜੀ ਜਾਂਦੇ ਮੈਨੂੰ ਦੇ ਦੀ।
ਬਾਅਦ ਚ ਦੇ ਦੀ ਕਹਿੰਦੀ ਮੈਨੂੰ।
ਚਲੋ ਮਖੌਲ ਸਖੌਲ ਸਾਡਾ ਚੱਲਦਾ ਰਹਿੰਦਾ ਜੀ। ਅੱਛਾ, ਤੁਹਾਡੇ ਕਿੰਨੇ ਪੈਸੇ ਆ ਗਏ ਮੇਰੇ ਕੋਲ? ਇਕੱਤੀ ਸੌ।
ਹਾਂ, ਇੱਕ ਗਿਆਰਾਂ ਸੌ,
ਤੇ ਗਿਆਰਾਂ ਸੌ
ਕਿੰਨੇ ਬਣ ਗਏ ਇਹ?
ਚਾਰ ਹਜ਼ਾਰ
ਹਾਂ,
ਬਿਆਲੀ ਸੌ।
ਬਿਆਲੀ ਸੌ।
ਤੇ ਬਿਆਲੀ ਸੌ।
ਅੱਛਾ, ਬਿਆਲੀ ਸੌ ਰੁਪਏ ਬਣ ਗਿਆ ਹੈ। ਤੇ ਤੁਹਾਡੇ ਕੋਲ ਟੋਟਲ ਅਮਾਉਂਟ ਕਿੰਨੀ ਜਿਹੜੀ ਮੈਂ ਦਿੱਤੀ ਹੋਈ ਹੈ ਤੁਹਾਡੇ ਕੋਲ?
ਉਹੀ ਗਰਾਈ ਜਾ ਵਾਰ ਵਾਰ, ਤਾਂ ਹੋ ਗਿਆ ਹਿਸਾਬ ਕਿਤਾਬ, ਅਸੀਂ ਲਿਖ ਲਿਆ।
ਨਹੀਂ, ਮੈਨੂੰ ਪਤਾ ਤਾਂ ਲੱਗਿਆ ਵੀ ਕਿੰਨੇ ਫੜਾਏ ਹੋਏ ਤੁਹਾਨੂੰ।
ਉਹ ਤਾਂ ਤੁਹਾਡੇ
ਮੈਨੂੰ
ਪੰਜ ਕੁ ਹਜ਼ਾਰ, ਪੰਜ ਕੁ ਹਜ਼ਾਰ।
ਹੀ ਆ।
ਹਾਂ,
ਝੂਠ ਬੋਲਦੀ ਕਿ ਸੱਚ ਬੋਲਦੀ ਆ?
ਇਕਵੰਜਾ ਤੇ ਲੱਗੇ ਸੱਠ ਦੇ ਲਗਭਗ ਹੋਣਾ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ ਸੀ ਕਰਦਾ ਹੈਗਾ।
ਉਹ ਗੱਲ ਨਹੀਂ ਹੈਗੀ ਤੁਹਾਡੇ।
ਲਓ ਜੀ, ਗੱਲ ਸੁਣੋ ਵਿੱਕੀ, ਕਿੰਨੇ ਕੁ ਪੈਸੇ ਦਿੱਤੇ ਇਹਨਾਂ ਨੂੰ ਆਪਾਂ ਨੇ?
ਮੈਂ ਕਿਹਾ ਪੰਜਾਹ ਹਜ਼ਾਰ ਤੇ ਪਲੱਸੇ ਹੋਣੇ ਆ ਉਹ।
ਪੰਜਾਹ ਹਜ਼ਾਰ ਤੇ ਪਲੱਸ ਹੈ ਨਾ,
ਉਹ ਕਹਿੰਦਾ ਮੈਂ ਤੁਹਾਡਾ ਪਾਰਟਨਰ।
ਹਾਂ,
ਪਚਵੰਜਾ ਸੱਠ ਹਜ਼ਾਰ ਰੁਪਏ ਦੇ ਕਰੀਬ ਹੈ,
ਆਦਰ ਮੇਰੇ ਮੇਰੇ ਮੁੱਕਾ ਮਾਰ ਕੇ ਕਹਿੰਦੀ, ਉਹ ਕਹਿੰਦਾ ਮੈਂ ਤੁਹਾਡਾ ਪਾਰਟਨਰ ਆ।
ਵੀ ਉਹਦੇ ਵਿੱਚੋਂ ਮੈਨੂੰ ਵੀ ਮਿਲੂਗੇ।
ਉਹਦੇ ਤੇ ਮੈਂ ਪੰਜ ਹਜ਼ਾਰ ਰੁਪਇਆ ਗੋਲ ਕਰ ਲੈਣਾ, ਮੈਂ ਕਿਹਾ ਮੈਂ ਤੁਹਾਡਾ ਪਾਰਟਨਰ ਦਾ ਹੈਗਾ, ਪੰਜ ਹਜ਼ਾਰ ਮੈਨੂੰ ਦੇ ਦਿਓ, ਤਾਂ ਕਰਕੇ ਕਹਿੰਦੀ ਆ।
ਨਹੀਂ, ਅੰਦਰ ਕਹਿੰਦਾ ਕਹਿੰਦਾ ਥੋੜੇ ਜਿਹੇ ਪੈਸੇ ਮੈਂ ਗੌਰ ਕਰ ਲਵਾਂ, ਕਹਿੰਦਾ ਮੇਰੇ ਬਟੂਆ ਖਾਲੀ ਆ।
ਨਹੀਂ, ਚਲੋ ਐਂ ਕਰਿਓ, ਸੁਣੋ ਮੇਰੀ,
ਮੈਂ ਕਿਹਾ ਗੱਲ ਸੁਣ ਮੇਰੀ, ਇਮਾਨਦਾਰੀ ਕੋਈ ਚੀਜ਼ ਹੁੰਦੀ ਆ, ਰਹਿਣ ਦੇ।
ਸੁਣ,
ਮੈਂ ਉਹ ਸੱਤ ਕਿਆ ਲਗਾਉਂਦਾ ਉਹ।
ਹਾਂ ਸੁਣ ਮੇਰੀ ਗੱਲ। ਹੁਣ ਪਤਾ ਕਿਆ ਕਰਨਾ ਤੁਸੀਂ? ਹੁਣ ਉਹ ਜਿਹੜਾ ਤੁਹਾਡੇ ਕੋਲ ਪਚਵੰਜਾ ਹਜ਼ਾਰ ਰੁਪਇਆ, ਉਹਦੇ ਵਿੱਚ ਤੇ ਨਾ ਪੰਜ ਹਜ਼ਾਰ ਕੱਢ ਕੇ ਜਿਹੜਾ ਕਿਸੇ ਨੂੰ ਦੇਣੇ ਲੈਣੇ ਵਾਲਾ ਦੇ ਦਿਓ, ਪੰਜਾਹ ਤੁਹਾਡੇ ਕੋਲ ਫੇਰ ਪਿਆ, ਠੀਕ ਹੈ ਨਾ?
ਠੀਕ ਠੀਕ ਹੈ ਜੀ।
ਹੁਣ ਤੁਹਾਡੀ ਗੱਲ ਜਿਹੜੀ ਸ਼ਗਨਾਂ ਸ਼ੁਗਨਾਂ ਵਾਲੀ ਨਿਬੜ ਗਈ,
ਹਾਂਜੀ
ਹਾਂ
ਠੀਕ ਹੈ?
ਹਾਂਜੀ ਹਾਂਜੀ।
ਟੈਨਸ਼ਨ ਫਰੀ ਆ ਤੁਸੀਂ?
ਹਾਂ,
ਮੈਂ ਤੇ ਪੈਸੇ ਤਾਂ ਨਹੀਂ ਮੰਗੂਗਾ ਤੁਸੀਂ?
ਲ- ਪਤਾ ਨਹੀਂ ਜੀ, ਕੋਈ ਗਾਰੰਟੀ ਨਹੀਂ ਜੀ।
ਆਇਓ ਕਹਿਣਾ ਬਾਅਦ ਚ ਥੋੜਾ ਜਿਹਾ ਪੰਜਾਹ ਹਜ਼ਾਰ ਦੇ ਦਿਓ।
ਹਾਂ, ਥੋੜ੍ਹੇ ਜਿਹੇ ਕੁ ਪੈਸੇ ਪਾ ਦਿਓ ਪੰਜਾਹ ਹਜ਼ਾਰ, ਇਹ ਕੋਈ ਗੱਲ ਬਣਦੀ ਆ? ਥੋੜ੍ਹੇ ਜਿਹੇ ਕੁ ਪੈਸੇ ਪਾ ਦਿਓ ਪੰਜਾਹ ਹਜ਼ਾਰ। ਮੈਂ ਕਹਾਂ ਪੰਜਾਹ ਹਜ਼ਾਰ ਉਹ ਵੀ ਥੋੜ੍ਹਾ ਜਿਹਾ ਹੁੰਦਾ ਉਹ। ਮੈਂ ਕਹਿੰਦੀ ਆ ਕਿ ਮੈਂ ਮੈਨੂੰ ਗੱਲ ਕਰਾ ਜੈਸਮੀਨ ਨੂੰ ਕਿਹਾ ਇੱਧਰ ਨੂੰ ਫੋਨ ਮੈਂ ਕਰਾ ਗੱਲ ਉਹਨਾਂ ਗੱਲ ਨਾ ਤਾਂ ਫਿਰ ਸੁਖਵੀਰ ਫੋਨ ਫੜੇ ਨਾ ਫੜੇ ਸੰਦੀਪ, ਕਹਿੰਦੀ ਅਸੀਂ ਨਹੀਂ ਗੱਲ ਕਰਨੀ ਹੈਗੀ।
ਉਹ ਮੈਂ ਵੀ ਕਈ ਵਾਰ ਦੇਖਿਆ ਕਿ ਜੈਸਮੀਨ ਨੂੰ ਆਪਾਂ ਮੂਹਰੇ ਕਰ ਦਿੰਦੇ ਆ।
ਉਹਨੂੰ ਆ ਪਤਾ, ਉਹਨੂੰ ਵੀ ਜੈਸਮੀਨ ਨੇ ਵੀ ਕਹਿ ਦਿੱਤਾ ਜਦੇ, ਕਹਿੰਦੀ ਕਹਿੰਦੀ ਪਾਪਾ ਨੇ ਪਾ ਦੇਣਾ ਵੀ ਥੋੜਾ ਜਿਹਾ ਪਹਿਲਾਂ ਬੀਪੀ ਵਧੂਗਾ, ਪਾ ਦੇਣੇ ਉਹਨੇ, ਕਹਿੰਦਾ ਪਹਿਲਾਂ
ਪਾ ਦੇਣੇ ਆ, ਕਹਿੰਦੀ ਉਹਨੇ ਪਾ ਦੇਣੇ, ਕੋਈ ਗੱਲ ਨਹੀਂ, ਮੈਂ ਹੈਗੀ ਆ।
ਪਾ ਵੀ ਦਿੱਤੇ ਜਦੇ ਜਦੇ ਪੈ ਵੀ ਗਏ।
ਹਾਂ, ਕਿਉਂਕਿ ਉਹਨੂੰ ਭੇਜਤਾ, ਉਹਨੂੰ ਭੇਜਤਾ ਨਾ।
ਚੱਲ ਇਹ ਇੱਕ ਮਿੰਟ, ਚੱਲ ਚਾਹੇ ਬਾਈ ਨੇ ਥੋੜੀ ਜਿਹੀ ਸਖਤਾਈ ਕਰਾਈ, ਕੰਮ ਆਪਣਾ ਬਹੁਤ ਖੁੱਲਾ ਡੁੱਲਾ ਚੱਲਿਆ ਐਨ, ਕਿਤੇ ਉਹ ਨਹੀਂ ਹੈਗਾ ਵਿੱਚ ਆਪਾਂ ਕਹੀਏ ਵੀ ਅਸੀਂ ਇੱਦਾਂ ਨਹੀਂ ਕਰਨਾ, ਉਹ ਕਰਨਾ, ਉੱਦਾਂ ਨਹੀਂ ਕਰਨਾ, ਇੱਦਾਂ ਕਰਨਾ।
ਹਾਂ, ਨਹੀਂ ਹੋਣਾ ਜ਼ਰੂਰੀ ਹੈ। ਹੂੰ।
ਐਨ ਮਹਾਰਾਜ ਦੀ ਦਇਆ ਨਾਲ ਬਹੁਤ ਵਧੀਆ ਪ੍ਰੋਗਰਾਮ ਸਾਡਾ ਸਿਰੇ ਚੜ੍ਹ ਗਿਆ। ਅਤੇ ਹੁਣ ਆਹ ਵੀ ਜਿਹੜੇ ਹੁਣ ਪਿਛਲੇ ਪ੍ਰੋਗਰਾਮ ਆ ਜੀ, ਉਹ ਵੀ ਹੁਣ ਸਾਡੇ ਸਿਰੇ ਚੜ੍ਹੇ ਚੱਲੇ। ਅੰਦਰਲੀ ਸਾਈਡ ਤਾਂ ਭੈਣਾਂ ਨੇ ਅੱਜ ਸਾਜਰੇ ਦੀਆਂ ਲਾਈਆਂ ਵੀ ਵਿੱਚੇ, ਭਾਬੀ ਵਿੱਚੇ, ਸਾਰੇ ਉਹਨੇ ਅੰਦਰਲੇ ਕਮਰਿਆਂ ਦੇ ਵਿੱਚ ਤੇ ਸਾਰਾ ਆਪਣਾ ਜਿਹੜਾ ਸਮਾਨ ਫਾਲਤੂ ਸਮਝ ਲਓ, ਜਿਹੜਾ ਕਿਸੇ ਨੇ ਕਿਸੇ ਨੇ ਪਲੇਟ ਫਸਾਤੀ, ਕੌਲੀ ਕਿਸੇ ਨੇ ਕੁਛ ਫਸਾਤਾ ਕਿਤੇ ਪਿਆ, ਉਹ ਸਾਰਾ ਸਾਫ਼ ਕਰਕੇ ਕਰਤਾ। ਇਹਨਾਂ ਨੂੰ ਰਹਿ ਗਿਆ ਵਿਹੜਾ, ਹੁਣ ਇਹ ਵਿਹੜੇ ਤੱਕ ਪਹੁੰਚ ਗਿਆ ਆਪਣਾ। ਕੱਪੜਾ ਲੀੜਾ ਵੀ ਧੋ ਗਿਆ, ਤਿੰਨ ਦਿਨ ਦਾ ਬਲੌਕ ਹੋਇਆ ਵਾ ਤੇ ਇਹਨਾਂ ਨੂੰ ਇਹਦਾ ਬਹੁਤ ਫਿਕਰ ਸੀ ਵੀ ਮਸ਼ੀਨ ਵਿਹਲੀ ਕਾਹਤੇ ਖੜੀ ਤਿੰਨ ਦਿਨਾਂ ਦੀ।
ਇਹ ਮਸ਼ੀਨ ਨੂੰ ਛੱਡਦੀਆਂ ਨਹੀਂ, ਵਿਹਲੀ ਕੰਮ ਲਾ ਕੇ ਰੱਖਦੀਆਂ ਉਹਨਾਂ ਨੂੰ ਪਤਾ।
ਨਹੀਂ ਕਹਿੰਦੇ ਪੈਸੇ ਲਾਏ ਹੋਏ ਇੰਨੇ, ਅਸੀਂ ਕੰਮ ਕਰਦੇ ਨਾ ਲਾਈਏ ਇਹਨੂੰ।
ਨਾ ਨਾ, ਇਹਨਾਂ ਦਾ ਕੰਮ ਇੱਕ ਦਿਨ ਪਤਾ ਕਿਆ ਗੱਲ ਕਰਾ ਦੀ ਕਿਆ ਪਸਾਈ। ਰਾਤ ਨੂੰ ਮੈਂ ਸਿਰਫ ਪੰਜ ਮਿੰਟ ਵਾਸਤੇ ਆ ਕੇਸ ਕੀ ਬੰਨ ਕੇ ਥੱਲੇ ਉਤਰਿਆ, ਕੋਈ ਬੰਦਾ ਆ ਗਿਆ ਮਿਲਣਾ ਹੈਂ, ਉਹ ਮੈਂ ਮੁੜ ਕੇ ਖੋਲ ਕੇ ਰੱਖਤੀ, ਉਹ ਇੱਥੇ ਪਈ ਮਿਲ ਗਈ। ਮੈਂ ਸੰਦੀਪ ਨੂੰ ਕਿਹਾ ਮੈਂ ਵੀ ਇਹ ਤਾਂ ਉਰੇ ਕਾਹਤੇ ਰੱਖੀ? ਕਹਿੰਦੀ ਮੁਸਕ ਆਉਂਦਾ ਤੇ। ਮੈਂ ਤੂੰ ਮੁਸਕ ਕਾਹਤੇ ਲੈਂਦੀ ਹੈ? ਸਾਲਾ ਕੱਪੜਾ ਦੇਖਣ ਨੂੰ ਸਾਫ਼ ਚਾਹੀਦਾ ਤੈਨੂੰ, ਤਾਂ ਮੁਸਕ ਲੈ ਕੇ ਧੋਣਾ ਉਹਨਾਂ ਨੂੰ।
ਉਹ ਝੂਠ ਬੋਲ ਦੇਣਾ ਬਸ, ਵੀ ਗੱਲ ਟਾਲ ਦੇਣੀ ਕਿਸੇ ਤਰੀਕੇ ਗੱਲ ਲਾ ਪੇ ਸਹੀ ਗੱਲ ਹੈ।
ਮੈਨੂੰ ਉਹ ਮੈਨੂੰ ਐਨੀ ਹਾਸੀ ਆਈ, ਮਾਂ ਵੀ ਜੇ ਕਿਤੇ ਪਸੀਨੇ 'ਚ ਮੈਂ ਲਿਬੜਾ ਤੇ ਬੜਾ ਕਿਤੇ ਤੇ ਬਾਹਰ ਤੇ ਆ ਕੇ ਜੇ ਚੱਕ ਕੇ ਮੈਨੂੰ ਨਾ ਮਸ਼ੀਨ 'ਚ ਸਿੱਟਤਾ ਵੀ ਪਹਿਲਾਂ ਇਹਨੂੰ ਧੋ ਦੇਵਾਂ ਵੀ ਇਹਨੂੰ ਤਾਂ ਮੁਸਕ ਆਉਂਦਾ।
ਫਿਰ
ਸੱਚੀ ਗੱਲ ਆ, ਤੇ ਧੋਣਾ ਤਾਂ ਚਾਹੀਦਾ ਤੈਨੂੰ।
ਅਸੀਂ ਬ- ਮੈਂ ਇੱਕ ਗੱਲ ਹੈਗੀ ਆ,
ਮਾਸੀ ਵੀ ਕੱਲੀ ਹੱਸੀ ਜਾਂਦੀ ਇੱਧਰ ਬੈਠੀ, ਇਹਨੇ ਛੋਟੀ ਜਿਹੀ ਰੀਲ ਪਾਈ ਹੋਈ ਆ ਹੱਸਣ ਵਾਲੀ।
ਸਾਡੇ ਸਾਡੀ ਗੱਲਾਂ ਹੀ ਇਹੋ ਜਿਹੀਆਂ ਜੀ, ਹਾਸੀ ਮਜ਼ਾਕ ਵਾਲੀਆਂ, ਇੱਕ ਵਾਰੀ ਸਾਡਾ ਟਾਈਮ ਲੰਘਦਾ। ਸਾਹਿਬ ਮੇਰਾ ਵਰਤ ਤੜਾ ਭੈਣ ਨੇ ਜੀ, ਵਿਆਹ ਤੋਂ ਇੱਕ ਦਿਨ ਪਹਿਲਾਂ ਤੜਕੇ ਹੀ ਮੈਨੂੰ ਕਿਹਾ ਚਾਰ ਵਜੇ ਸਾਰੇ ਉੱਠੇ ਉੱਠੇ ਅਸੀਂ ਮੇਲ ਵਾਲੇ ਦਿਨ, ਜੂ ਮਿਹਣੇ ਜਿਹੜੇ ਜੇ ਮਾਰ ਮਾਰ ਕੇ ਇਹਨਾਂ ਨੇ ਦੋਹਾਂ ਨੇ, ਭਾਬੀ ਜੀ ਇਹਨਾਂ ਨੇ ਵੀ ਤੇਰਾ ਵੀਰ ਨਹੀਂ ਇਹ ਨਹਾ ਨਹੀਂ ਸਕਦਾ, ਇਹ ਫਲਾਣਾ ਨਹੀਂ ਢਮਕਾਣਾ ਨਹੀਂ। ਭੈਣ ਨੇ ਵੀ ਮੈਨੂੰ ਧਮਕੀ ਦਿੱਤੀ ਵੀ ਤੂੰ ਮੇਰਾ ਭਾਈ ਨਹੀਂ ਫਿਰ ਜੇ ਨਹਾਤਾ ਨਹੀਂ।
ਹਾਂ
ਉਦੋਂ ਮੈਨੂੰ ਪਤਾ ਮੈਂ ਕਿੰਨਾ ਪੱਥਰ ਰੱਖਿਆ ਆਪਣੇ ਦਿਲ ਪਰ, ਕਿੰਨੀ ਵਾਰ ਰੱਬ ਨੂੰ ਧਿਆਇਆ ਫੇਰ ਨਹਾਇਆ ਮੈਂ।
ਹਾਂ
ਦੂਏ ਦਿਨ ਸਿਰੇ ਨਹਾ ਲਏ।
ਫਿਰ ਉਦਣ ਦਾ ਮੈਨੂੰ ਆਦਤ ਵੀ ਮਹਾਰਾਜ ਦੀ ਹਜ਼ੂਰੀ 'ਚ ਪਹੁੰਚਣਾ ਸੀ ਉੱਥੇ ਜਾ ਕੇ, ਠੀਕ ਹੈ ਨਾ।
ਹਾਂ
ਨਹੀਂ ਉਦਣ ਨਹਾਤਾ ਮੇਲ ਵਾਲੇ ਦਿਨ,
ਦੂਏ ਦਿਨ ਨਾ, ਮਹਿੰਦੀ ਵਾਲੇ ਦਿਨ ਭੈਣ ਨੇ ਧੱਕਾ ਕਰਕੇ ਨਲਾਏ ਤੇ।
ਮੈਂ ਮਹਿੰਦੀ ਵਾਲੇ ਦਿਨ ਮੈਂ ਕੇਸ ਕੀ ਕੇਸੀ ਇਸ਼ਨਾਨ ਕਰਿਆ,
ਨਹੀਂ ਮੈਂ ਤਾਂ ਅੱਜ ਨਹਾਤਾ ਨਹੀਂ ਹੈਗਾ।
ਉਹ ਤੁਸੀਂ ਉਧਰ ਵਾਲੇ ਦਿਨ।
ਉਹ ਕਾਂ ਨੂੰ ਕੇਸੀ ਇਸ਼ਨਾਨ ਉਦਣ ਕਰਿਆ, ਉਦਣ ਮਹਾਰਾਜ ਦਾ ਸਰੂਪ ਆਉਣਾ ਤਾਂ ਆਪਣੇ ਘਰ।
ਹੂੰ
ਮੈਨੂੰ ਆਇਆ ਤਾਂ ਵੀ ਕਿਆ ਪਤਾ ਬਾਈ ਨੇ ਮੈਨੂੰ ਕਹਿ ਦੇਣਾ ਵੀ ਸਰੂਪ ਤੂੰ ਲੈ ਕੇ ਆ।
ਹਾਂ ਇਹ ਵੀ ਗੱਲ ਹੁੰਦੀ ਹੈ।
ਮੈਂ ਉਦਣ ਕੇਸੀ ਇਸ਼ਨਾਨ ਕਰਿਆ, ਦੂਸਰੇ ਦਿਨ ਤਾਂ ਮੈਂ ਆਪੇ ਨਹਾ ਲਿਆ ਤਾਂ ਚੱਲ ਉਦਣ ਵੀ ਤਾਂ ਮੇਰਾ ਨਹਾਉਣਾ ਬਣਦਾ ਹੀ ਤਾਂ। ਉਹਦੇ ਬਾਅਦ ਕੱਲ ਵੀ ਨਹੀਂ ਨਹਾਤਾ, ਅੱਜ ਵੀ ਨਹੀਂ ਨਹਾਤਾ।
ਨਹੀਂ, ਮੇਰੀ ਗੱਲ ਸੁਣੋ, ਤੁਸੀਂ ਦੋਨੇ ਪਾਸੇ ਹੋ ਜਾਂਦੇ ਹੋ।
ਹਾਂ
ਜੇ ਸਾਡੀਆਂ ਭਾਬੀਆਂ ਕੱਪੜੇ ਨਾ ਤੁਹਾਨੂੰ ਧੋਤੇ ਹੋਏ ਨਾ ਦੇਣ, ਫਿਰ ਕਹੋਗੇ ਸਾਡੀ ਘਰ ਵਾਲੀ ਕੱਪੜੇ ਨਹੀਂ ਧੋਂਦੀਆਂ, ਸਾਨੂੰ ਸਾਫ਼ ਨਹੀਂ ਰੱਖਦੀਆਂ। ਜੇ ਸਫਾਈ ਡੇਲੀ ਕੱਪੜੇ ਧੋਂਦੀ ਫਿਰ ਉਹਨਾਂ ਮਾੜਾ ਕਹਿਣਾ।
ਨਹੀਂ ਅਸੀਂ ਤੋਂ ਭੈਣ ਭੈਣ ਇੱਕ ਗੱਲ ਕਹਿੰਦੇ ਆ, ਕੱਪੜੇ ਸਾਡੇ ਬੇਸ਼ੱਕ ਨਾ ਧੋਣ ਇਹ, ਠੀਕ ਹੈ ਨਾ?
ਤੁਹਾਨੂੰ ਧੋ ਦਿਆ ਕਰ ਮਸ਼ੀਨ 'ਚ ਪਾ ਕੇ।
ਗੱਲ ਤਾਂ ਸੁਣੋ
ਭੈਣ ਵੀ ਕੋਕੇ ਲਾਉਣ ਲੱਗ ਗਈ ਪੂਰੇ ਆਲੇ, ਕੋਕਾ ਮੇਰੇ ਹੱਥ 'ਚ ਆ। ਪਹਿਲਾਂ ਤੇਰੀ ਚੱਪਲ 'ਚ ਤੇ ਕੱਢਿਆ, ਹੁਣ ਮੈਂ ਆਪਣੀ ਚੱਪਲ 'ਚ ਤੇ ਕੱਢਿਆ।
ਮੇਰੀ ਗੱਲ ਸੁਣ, ਜਿਹਦਾ ਭਾਵੇਂ ਧੋਣ ਨਾ ਧੋਣ ਇਹ, ਉਹ ਗੱਲ ਵਾਕਾ, ਆਪਾਂ ਪ੍ਰੈਸ ਕਰੇ ਹੋਏ ਦੇ ਦੇਣ ਬਸ, ਹੋਰ ਕੁਝ ਨਹੀਂ ਬਸ ਸਾਨੂੰ।
ਹਾਂਜੀ। ਅੱਛਾ ਜੀ, ਵੀ ਮੈਲਿਆਂ ਨੂੰ ਪ੍ਰੈਸ ਕਰ ਦਿਆ ਕਰੋ ਭਾਈ, ਠੀਕ ਆ, ਧੋਇਆ ਨਾ ਕਰੋ, ਮਹੀਨੇ ਬਾਅਦ ਧੋ ਦਿਆ ਕਰੋ ਜਿਵੇਂ ਵੇ।
ਨਹੀਂ, ਹੁਣ ਤੁਸੀਂ ਵਿਆਹ ਦੇ ਵਿੱਚ ਕਿਹੜਾ ਬਿਨਾਂ ਪ੍ਰੈਸ ਤੇ ਕੱਪੜਾ ਪਾ ਲਿਆ?
ਹਾਂ, ਉਹ ਪ੍ਰੈਸ ਵੀ ਉੱਥੇ
ਮੈਨੂੰ
ਨਹੀਂ, ਉਹ ਬੱਚ ਵੀ ਆ ਗਿਆ।
ਖਮਾਣੋ ਹੁੰਦੀ ਰਹੀ ਜੀ ਜਾ ਕੇ ਸਾਡੇ, ਇਹ ਤਾਂ ਕਹਿੰਦੀ ਵੀ ਮੈਂ ਕਰਕੇ ਪ- ਦਿੱਤੀ।
ਜੋ ਮਰਜ਼ੀ ਹੈ, ਜੋ ਮਰਜ਼ੀ ਹੈ, ਇਕੱਠੇ ਕਰਕੇ ਲੈ ਕੇ ਜਾਣਾ ਵੀ ਬਹੁਤ ਬੜਾ ਕੰਮ,
ਹਾਂ, ਹਜ਼ਾਰ ਰੁਪਏ ਦਾ ਤੇਲ,
ਫੇਰ ਉੱਧਰ ਦਾ ਲੈ ਕੇ ਆਉਣਾ ਬਹੁਤ ਬੜਾ ਕੰਮ ਹੈ।
ਹਜ਼ਾਰ ਰੁਪਏ ਦਾ ਤੇਲ, ਅ, ਜਿੰਨੀ ਵਾਰ ਵੀ ਕੱਪੜੇ ਪ੍ਰੈਸ ਕਰਨਗੇ ਜੀ ਉੱਥੇ ਭੁੱਲ ਕੇ ਆਇਆ, ਮੁੜ ਕੇ ਫੇਰ ਸਪੈਸ਼ਲ ਲੈਣ ਜਾਣਾ ਪੈਂਦਾ ਸਾਨੂੰ। ਸਾਲਾ ਦੋ ਹਜ਼ਾਰ ਦਾ ਤੇਲ ਜਿਹੜੇ ਪ੍ਰੈਸ ਵਾਲੇ ਨੇ, ਚੱਲ ਉਹ ਤਾਂ ਵੀਰ ਨੇ ਸਾਡੇ ਨਾਲ ਲੰਮ ਸੰਮ ਜੇ ਪੈਸੇ ਲੱਤੇ ਨਹੀਂ ਹੈਗਾ ਤਾਂ ਵੀ ਐਂ ਵੀ ਜ- ਜਿਹੜੇ ਹਿਸਾਬ ਨਾਲ ਲੈਂਦੇ ਆ ਹੈਂ, ਤੇ ਉਹ ਵੀ ਆਪਣੇ ਬਲੌਗ ਦੇਖਦੇ ਆ।
ਇੱਕ ਹੈ, ਪਰ ਮੈਂ ਦੇਖਿਆ ਨਾ ਵੀ ਵੀ ਕਹਿ ਦਿੰਦੇ ਨੇ ਵੀ ਰਿਸ਼ਤਾ ਨਾ ਖੂਨ ਦਾ ਰਿਸ਼ਤਾ ਵੱਧ ਹੁੰਦਾ, ਵੀ ਮੇਰਾ ਰਿਸ਼ਤਾ ਖੂਨ ਦਾ ਵੀ ਵੀ ਖੂਨ ਨਾਲੋਂ ਵੀ ਵੱਧ ਆ ਵੀਰੇ ਉਹਨਾਂ ਨਾਲ।
ਹਾਂ ਹਾਂ
ਮੈਂ ਰੋਜ਼ ਤਿਆਰ ਹੋ ਜਾਂਦੀ ਆ, ਕੱਲ ਦੀ ਕੱਲ ਵੀ ਤਿਆਰ ਹੋ ਗਈ, ਵੀਰੇ ਮੈਨੂੰ ਜਾਣ ਦਿਓ।
ਹਾਂ ਹਾਂ
ਇਹ ਇਹੋ ਜਿਹਾ ਪਾਉਂਦੇ ਨੇ ਜੱਫਾ ਨਾ, ਮੈਨੂੰ ਜਾਣ ਨਹੀਂ ਦਿੰਦੇ ਹੈਗੇ। ਗੱਲ ਕਹਿੰਦੇ ਵੀ ਜਾ,
ਜਾਣ ਨੂੰ ਦਿਲ
ਨਹੀਂ ਨਹੀਂ, ਗੱਲ ਇਹ ਐਕਣਾ ਗੱਲਾਂ ਚਲ ਜਾਂਦੇ ਨੇ, ਐਂ ਕਹਿ ਤੂੰ।
ਹਾਂ ਵੀ ਇਹ ਜੱਫਾ ਪਾਉਂਦੇ, ਕਹਿੰਦੇ ਜਾਸਮੀਨ ਨੇ ਆਉਣਾ। ਮੈਂ ਕਿਹਾ ਚਲੋ ਤਾਂ ਮੇਰੀ ਭਤੀਜੀ ਆ, ਮੈਂ ਮਿਲ ਕੇ ਚਲੀ ਜਾਊਂਗੀ।
ਹਾਂ।
ਸ਼ਾਮ ਨੂੰ ਕਿਹਾ ਮੈਨੂੰ ਛੱਡਿਆ ਉਹ ਉਧਰੋਂ ਮਹਿਕ ਮੈਨੂੰ ਗੱਡੀ 'ਚ ਬੈਠਾ, ਕਹਿੰਦਾ ਭੂਆ ਪੈਰੀ ਹੱਥ ਲਾ ਕੇ ਕਹਿੰਦਾ ਚਲੋ ਭੂਆ ਚੱਲੇ। ਮੈਂ ਕਿਹਾ ਹਾਂ। ਮੈਂ ਫੇਰ ਸਵੇਰੇ ਮਿਲੀ, ਉਹ ਕਹਿੰਦਾ, ਮੈਂ ਕਹਿੰਦਾ ਭੂਆ ਤੂੰ ਤਾਂ ਚੱਲੀ, ਤੂੰ ਫੇਰ ਆ ਗਈ। ਮੈਂ ਕਿਹਾ ਕੀ ਕਰਾਂ ਭਾਈ, ਇੰਨਾ ਪਿਆਰ ਹੀ ਬਹੁਤ ਕਰਦੇ ਨੇ, ਜਾਣ ਹੀ ਨਹੀਂ ਦਿੰਦੇ।
ਜਾ- ਜਾਣੇ ਨਹੀਂ ਦਿੰਦੇ।
ਕਹਿੰਦੇ ਹੁਣ ਤੈਨੂੰ ਗੱਡੀ 'ਚ ਹੀ ਛੱਡ ਕੇ ਆਵਾਂਗੇ, ਸਮਾਨ ਵੱਧ ਹੋ ਗਿਆ।
ਨਹੀਂ, ਕੋਈ ਗੱਲ ਨਹੀਂ ਭੈਣ।
ਉਹ ਚੱਲ ਕੋਈ ਨਹੀਂ, ਇਹ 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 ਪਿਆਰ ਦੀ ਗੱਲ ਹੁੰਦੀ ਹੈ। ਇਹ ਜਿਹੜੀਆਂ ਤੰਦਾਂ ਜਿਨ੍ਹਾਂ ਦੀਆਂ ਹੈਗੀਆਂ ਜੁੜੀਆਂ ਵਾ, ਜਿਨ੍ਹਾਂ ਨਾਲ, ਉਹਨਾਂ ਨੂੰ ਪਤਾ।
ਹਾਂ
ਕਿਆ ਪਤਾ ਕਦ ਸਾਡੇ ਨਾਲ ਸਾਡੀ ਅਟੈਚਮੈਂਟ ਹੋਈ ਵੀ ਆ,
ਹਾਂ
ਹਾਂਜੀ
ਇਹ ਕੁਝ ਨਹੀਂ ਪਤਾ ਆਪਾਂ ਨੂੰ
ਹਾਂ
ਹਾਂਜੀ ਹਾਂਜੀ।
ਕਦੋਂ ਤੁਹਾਡੇ ਪਿਛਲੇ ਜਨਮ ਦਾ ਸਾਡੇ ਨਾਲ ਨਾਤਾ ਹੈ।
ਆ ਜਨਵਰੀ 'ਚ ਫੇਰ ਇੱਥੇ ਮਿਲਣਾ, ਮੈਂ ਫੇਰ ਮੈਂ ਇੱਥੇ ਹੀ ਹੋਊਂਗੀ, ਮਹਿਫਲ ਹੋਊਗੀ ਮੇਰੀ ਕਿ ਲੋਹੜੀ ਮਨਾਉਣੀ ਆ ਫੇਰ ਅਸੀਂ ਜਨਵਰੀ 'ਚ।
ਹਾਂ, ਮੈਂ ਤਾਂ ਭੈਣ ਨੂੰ ਕਹਿਤਾ ਵੀ ਦੋ ਤਿੰਨ ਦਿਨ ਪਹਿਲਾਂ ਭੈਣ ਪਹਿਲਾਂ ਆ ਜੀ,
ਹਾਂ।
ਹਾਂ।
ਕਹਿੰਦੇ ਕੋਈ ਗੱਲ ਨਹੀਂ।
ਫਿਰ ਸ- ਤੇਰੇ ਭਾਈ ਦਾ ਬੀਪੀ ਵਧੀ ਜਾਂਦਾ ਨਾ, ਫਿਰ ਭਰਜਾਈਆਂ ਤੇਰੇ ਤੇ ਕਾਬੂ।
ਕੰਟਰੋਲ ਕਰਨਾ ਭੈਣ।
ਨਹੀਂ ਸੰਦੀਪ, ਹਿਸਾਬ ਕਿਤਾਬ ਜਿਹਾ ਲੱਗੀ ਵੀ ਲਾਉਣ ਵੀ ਹਰੀ ਵਾਲੀ ਤੇ ਕਿੰਨੇ ਪੈਸੇ ਲੈਣੇ ਆ।
ਨਾ।
ਹਾਂ, ਉਂਗਲੀਆਂ ਪਰ ਤਾਂ ਐ ਕਰਦੀ ਬੈਠੀ।
ਉਹ ਖੜ ਭਾਬੀ ਦਾ ਸ਼ਗਨ ਹੋ ਰਿਹਾ ਭਾਈ ਸਾਹਿਬ।
ਨਹੀਂ, ਹਰੀ ਵਾਲੀ ਭਾਬੀ ਤਾਂ ਬਾਹਲੀ ਮੁਸ਼ਕਿਲ 'ਚ ਫਸੀ ਪਈ ਆ ਵਿਚਾਰੀ।
ਹਾਂ,
ਇਹਨੂੰ ਜਿਹੜਾ ਕਹਿੰਦਾ ਉਹੀ ਕਹਿੰਦਾ ਅੱਧਾ ਹਿੱਸਾ ਲੈਣਾ।
ਜਾਂ ਤੇ
ਅੱਜ ਮੈਂ ਕਹਿੰਦਾ ਵੀ ਅੱਧਾ ਹਿੱਸਾ ਲੈਣਾ, ਉਧਰ ਸੰਦੀਪ ਕਹੀ ਜਾਂਦਾ ਅੱਧਾ ਹਿੱਸਾ। ਇਹ ਕਹਿੰਦੀ ਮੈਂ ਕੀ ਕਰੂੰਗੀ।
ਨਹੀਂ ਨਹੀਂ, ਮੁਸ਼ਕਲ ਮੁਸ਼ਕਲ ਚ ਨਹੀਂ ਫਸੀ ਹੋਈ ਹੈਗੀ। ਮੈਂ ਕਹਿੰਦੀ ਆ ਵੀ ਭਾਈ ਲੋ ਸਾਰੇ ਨਾਰਾਜ਼ ਨਾ ਰਿਓ।
ਕੋਈ ਨਾਰਾਜ਼ ਨਾ ਹੋ ਜਿਓ ਬਸ।
ਅੱਧਾ ਕੀ ਤਾਂ ਮੈਨੂੰ ਦੇ ਦੀ।
ਅੱਧਾ ਕੁ ਭੈਣ ਤੂੰ ਲੈ ਲਈ ਹੈ। ਐਂ ਕਰਦੇ ਆਪਾਂ ਰੋਪੜ ਨੂੰ ਚੱਲਦੇ ਆ ਹੁਣ,
ਹਾਂ,
ਹਾਂ ਹਾਂ
ਰੋਪੜ ਕੰਮ ਆ ਕੇ ਕਰੂੰਗੇ ਹੈ।
ਪਹਿਲਾਂ ਹਿੱਸੇ ਹੀ ਪਾਇਆ ਹੁੰਦੇ ਕਿ
ਪਹਿਲਾਂ ਰੋਪੜ ਦਾ ਜਿੰਨੀ ਜਿੰਨੀ ਆਈ ਆਪਾਂ ਤਿੰਨਾਂ ਜਣੇ ਸਮਾਨ ਖਰੀਦ ਲਿਆਉਂਦੇ ਆ,
ਹਾਂ,
ਅਰੇ
ਜਿਹੜਾ ਘਟਿਆ ਵਧਿਆ ਉਹ ਨੇਤਰ ਪਾ ਦੂਗਾ
ਹਾਂ, ਇਹ ਵੀ ਗੱਲ ਠੀਕ ਆ।
ਹਾਂ,
ਹੈ,
ਹਾਂ, ਥੋੜੇ ਜੇ
ਇਹ ਕਿਆ ਵਿੱਕੀ ਕੇ ਚੱਕ ਲਿਆ ਇਹ?
ਥੋੜੇ ਜਿਹਾ ਨੇਤਰ ਪਾ ਦੂਗਾ। ਇਹ ਪਤਾ ਨਹੀਂ ਕਿਆ ਚੱਕ ਲਿਆ।
ਇਹ ਸ਼ਗਨ ਦੇਣਾ ਵੀ।
ਇਹ ਮੈਂ ਸ਼ਗਨ ਦੇਣੇ ਆ। ਉਹ ਪਿੱਛੇ ਜੇ ਤੁਸੀਂ ਬਲੌਗ ਦੇਖਿਆ ਹੋਣਾ ਜੀ, ਜੈਸਮੀਨ ਵਾਲੇ ਚੈਨਲ 'ਤੇ ਪਏ ਸੀ ਉਹ, ਇੱਕ ਮੈਨੂੰ ਲੱਗਦਾ ਭਾਬੀ ਜੀ ਵਾਲੇ ਚੈਨਲ 'ਤੇ ਵੀ ਪਾਤਾ ਤੁਹਾਨੂੰ ਵੀ ਅਸੀਂ ਵਿਆਹ ਗਏ ਸੀ।
ਹਾਂ
ਉਹ ਸ਼ਰਨ ਕੌਰ ਭੈਣ ਜਿਹੜੀ ਆਪਣੀ ਆਈ ਵੀ ਸੀ ਅਮਰੀਕਾ ਤੋਂ, ਉਹ ਉਹਨਾਂ ਨੇ ਵਿਆਹ 'ਚ ਚਲੋ ਉੱਥੇ ਉਲਝੇ ਐਵੇਂ 'ਚ ਆਪਣੇ 'ਚ ਰੁੱਝੇ ਹੋਏ ਸੀ।
ਹਾਂ,
ਉਹਨਾਂ ਨੂੰ ਇਹ ਉਮੀਦ ਸੀ ਵੀ ਚੱਲ ਵੀ ਅਸੀਂ ਅਗਲੇ ਦਿਨ ਉਹਨਾਂ ਦੀ ਉੱਥੇ ਮੈਰਿਜ 'ਚ ਜਿੱਥੇ ਪੈਲਸ 'ਚ ਉਹਨਾਂ ਨੇ ਪਹੁੰਚਣਾ ਸੀ ਵੀ ਅਸੀਂ ਉੱਥੇ ਪਹੁੰਚੂਗੇ, ਵੀ ਜਿਹੜੇ ਸ਼ਗਨ ਹੈ ਅ, ਪਹਿਲੀ ਵਾਰ ਇਹ ਗਏ ਸੀ।
ਉਹਦਾ ਚਿੱਠੀ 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 ਤੋਰਨ ਵਾਲੀ ਗੱਲ ਹੋ ਗਈ ਸੀ। ਹਾਂ ਹਾਂ
ਹਾਂ, ਆਪਣੀ ਉਦਣ ਐਤਵਾਰ ਦੀ ਚਿੱਠੀ ਤੋਰੀ ਸੀ, ਉਦਣ ਉਹਨਾਂ ਦਾ ਉੱਥੇ ਵਿਆਹ ਸੀ, ਉੱਥੇ ਪਹੁੰਚ ਨਹੀਂ ਹੋਇਆ ਤੇ ਉਹ ਦੇ ਗਈ ਸ਼ਗਨ।
ਹਾਂ ਹਾਂ ਹਾਂ, ਉਹ ਆਲੀ ਤੀ, ਉਹ ਮੈਨੂੰ ਮਿਲੀ ਤਾਂ ਹੈ ਨਹੀਂ।
ਸ਼ਗਨ ਦੇ ਕੇ ਆਲੀ ਤੂੰ ਉਰੇ, ਤੂੰ
ਆ ਲਈ ਉਹ।
ਆ ਲੈ
ਤਾਂ ਸਬਜ਼ੀਆਂ ਚ ਉਲਝਿਆ ਪਤਾ ਉਦਣ।
ਉਹ ਜਾਗੋ ਵਾਲੇ ਦਿਨ ਆਏ ਸੀ।
ਹਾਂ, ਜਾਗੋ ਆ ਆ ਲਈ ਆ
ਅੱਛਾ,
ਤੁਸੀਂ ਲੇਟ
ਉਹ,
ਮੈਂ ਵੀ
ਹੋ ਗਏ ਤੇ
ਆ ਲਈ ਆ, ਮੈਨੂੰ ਮਿਲੀ ਆ ਉਹ, ਮੈਨੂੰ ਵੀ ਮਿਲੀ ਆ।
ਮਿਲੀ ਆ, ਜਾਗੋ ਵਾਲੇ ਦਿਨ ਆਏ ਸੀਗੇ।
ਤੁਸੀਂ ਰੋਪੜ ਨੂੰ ਵੀ ਗਏ ਹੋਏ ਤੇ ਨਾ।
ਆ ਤੈਨੂੰ ਭਾਬੀ ਆ ਲਿਖਿਆ ਵਾ ਹਰੀ ਵਾਲੀ ਆਂਟੀ, ਆ ਤੇਰਾ ਸ਼ਗਨ ਫੜਾ ਗਈ ਉਹ।
ਅੱਛਾ ਅੱਛਾ, ਬਹੁਤ ਬਹੁਤ ਬਹੁਤ
ਮੈਂ ਦੇਖ ਲਿਆ ਉਹਲੇ ਚੋਰੀ, ਮੈਂ ਦੇਖਣੇ ਨਹੀਂ ਦੇ ਗਿਆਰਾਂ,
ਲਿਆ,
ਦੇਖ ਲਿਆ ਤਾਂ ਜਾਣੀ।
ਹਾਂ ਗਿਆਰਾਂ ਸੌ ਰੁਪਏ ਗਿਆਰਾਂ ਆ ਕਾਰਡ
ਹਿੱਸਾ ਕਰ ਲੈ ਲਿਆ।
ਆਪਾਂ ਤਿੰਨੇ ਫੜੋ ਕਾਰਡ ਪਾੜ ਕੇ ਅੱਧਾ ਅੱਧਾ ਦੇ ਦੇ।
ਭਾਬੀ। ਉਹ ਨਾ ਨਾ, ਉਹ ਤੂੰ ਨੋਟ ਨਾ ਪਾੜ ਦੇ, ਕਹ ਹਿੱਸੇ ਹਿੱਸੇ ਦੇ ਵਿਚਲੇ ਪੈਸੇ ਆਪ ਕੱਢ ਕੇ ਰੱਖ ਲੈ, ਕਾਰਡ ਕਾ ਤੇਰੇ ਹਿੱਸੇ ਚ ਆ ਗਿਆ, ਲੈ ਫੜ।
ਲੈ, ਕਾਹਨੂੰ ਕਾਹਨੂੰ ਇਹ ਤਿੰਨ ਹਿੱਸੇ ਕਰ ਲੈਣੇ ਨੇ, ਆ ਜਾਣਾ। ਆ ਦੇ
ਹਾਂ ਹਾਂ, ਲਿਆ ਚੱਕ ਕੈਂਚੀ ਕਾ ਵਿਚਾਲੇ ਤੇ ਵੱਡੀ ਇਹਨੂੰ।
ਲਾ ਲਾ ਨੋਟਾਂ ਦੇ।
ਤੂੰ ਵੀ ਆਪਣੀ ਆਪ ਚੱਕ ਕੇ ਹੋਰ।
ਚਾਰ ਆਉਂਗੇ, ਸਾਡੀ ਭੈਣ ਵੀ ਬੈਠੀ ਆ।
ਓਹੋ, ਨਹੀਂ, ਜਿਹੜੇ ਗਏ ਉਹ
ਕਿੰਨੇ ਹੋਏ? ਹਾਂ, ਚਾਰ ਚਾਰ।
ਹਾਂ,
ਜਿਹੜੇ ਗਏ ਉਹਨਾਂ ਦੇ,
ਉਹ ਉਹਨੇ ਛੱਡਤਾ ਸੰਦੀਪ ਨੂੰ।
ਸੰਦੀਪ, ਹਾਂ, ਚਾਰ ਹੋ ਗਏ।
ਉਹ ਉਹਨਾਂ ਦਾ ਕਿਉਂ ਕਿਉਂ ਹਿੱਸਾ ਕਰਨਾ ਆ ਹੈਗੇ ਜੈਸਮੀਨ ਔਰ ਸੰਦੀਪ ਤੇ ਉਹਦੇ ਰੀਤ ਦੇ।
ਹੂੰ। ਅੱਛਾ,
ਹਾਂ, ਕਰਨਰ ਕਰਨਰ ਰੀਤ ਦੇ।
ਕਰਨਾ ਰੀਤ ਦੇ।
ਹਾਂ, ਇਹ ਅਲੱਗ।
ਕਿੱਡ ਕਿੱਡ ਬੱਚੇ, ਕਿੱਡ ਕਿੱਡ ਲਿਖਿਆ ਵਾ ਨਾ।
ਹਾਂ, ਤੂੰ ਕਾਹਨੂੰ ਆ ਬੈਠ ਬਸ ਜੀ ਲੈਂਦਾ, ਗਾਹਾਂ ਵੀ ਨੇਸਤੀ ਪਾਈ ਜਾਂਦਾ ਬਸ।
ਬਸ ਉਹੀਓ ਸਾਨੂੰ ਵੀ ਨੀਂਦ ਆਈ ਜਾਂਦੀ ਹੈ।
ਹਾਏ ਰੱਬਾ ਓਏ। ਹਾਂ ਚੱਲ,
ਕਿਡਸ ਵਾਸਤੇ ਆ ਗਏ ਆ ਫੜ।
ਲੈ ਮੇਰੇ ਤੇ ਫੜਾ ਦੇ।
ਕਿਡਜ਼ ਅੱਜ ਤਾਂ ਪੜ੍ਹਨ ਦਾ, ਇੱਥੇ ਤਾਂ ਸਿੱਧਾ ਹੀ ਪੜ੍ਹਨ ਦਾ ਹੈ।
ਹਾਂ, ਤੇ ਆ ਕੱਲੇ ਜੈਸਮੀਨ ਦੇ, ਇਹ ਜੈਸਮੀਨ ਦੇ ਆ ਤੇ ਆਹ ਸੰਦੀਪ ਦੇ ਆ।
ਅੱਛਾ ਅੱਛਾ, ਸੁੱਖੋ ਭੈਣ ਜੀ ਛੱਡਤੀ ਵਿਚਾਲੇ।
ਉਹ ਉਹਨੇ ਮੈਨੂੰ ਫੋਨ ਕਰਕੇ ਕਹਿ ਤਾ, ਇਹ ਗਈ ਨਹੀਂ ਤੀ, ਉਹ
ਵਿੱਕੀ ਮੇਰੇ ਲਈ
ਹਾਂ
ਇਹ ਚਲੇ ਗਏ।
ਗਈ ਤੀ, ਕਹਿੰਦੀ ਵੀ ਇਹਨਾਂ ਤੋਂ ਪੰਜ ਪੰਜ ਸੌ ਰੁਪਇਆ ਵਿੱਚ ਤੇ ਕਹਿੰਦੀ ਤੇਰਾ ਹੈ ਵੀ ਜਿਨ੍ਹਾਂ ਜਿਨ੍ਹਾਂ ਨੂੰ ਸੰਗਤ ਤੇ ਲੈ ਕੇ ਤਾਂ ਮੈਂ ਹੀ ਗਿਆ ਤਾਂ, ਜੇ ਮੈਂ ਹੀ ਨਾ ਲੈ ਕੇ ਜਾਂਦਾ ਫਿਰ ਕਿੱਥੇ ਤੇ ਜਾਂਦੀ ਆ।
ਚਲੋ ਐ
ਅੱਛਾ, ਆ
ਹਾਂ
ਕਰੋ, ਚਲ ਆਪਾਂ ਦੇ
ਭੈਣ ਗਈ ਸੀ ਨਾ ਉੱਥੇ ਉੱਥੇ ਉਹਦੇ ਕਰਕੇ।
ਹਾਂ,
ਲਿਓ ਬਈ ਇਹਨਾਂ ਨੂੰ।
ਉਹ ਆਏ ਕਰੋ,
ਤੇ ਵਿਆਹ ਦਾ ਸ਼ਗਨ ਆਪਣਾ ਅਲੱਗ ਤੇ ਦੇ ਕੇ
ਹਾਂ, ਦੇ ਦੋ ਦੇ ਦੋ, ਸੌ
ਦੇ ਦੋ ਵਿੱਕੀ ਨੂੰ ਸੌ ਸੌ ਰੁਪਈਆ ਦੇ ਦੋ, ਦੋ ਸੌ
ਹਾਂ,
ਸੌ ਦੇ ਦੋ ਦੇ ਦੋ, ਕੋਈ ਕੋਈ ਨਹੀਂ ਕੋਈ।
ਰੁਪਈਆ ਦੇ ਦੋ।
ਆ ਦੇ ਇੱਧਰ ਆ ਵੀ ਖੋਲੇ ਕਾਰਡ ਵੀ ਖੋਲੇ ਮੇਤੇ ਦਾ।
ਲੈ ਭਾਈ, ਮੈਂ ਤਾਂ ਦਿੰਦੀ ਆ ਵੀ,
ਪੈਸਿਆਂ ਨੂੰ ਤਾਂ ਐਂ ਪੈਂਦੀ ਜਿਵੇਂ ਮੁਰਗੀ ਸੀਂਢ ਪਰ ਨੂੰ ਪੈਂਦੀ ਹੁੰਦੀ ਹੈ।
ਮੈਂ ਤਾਂ ਦੇ ਦਿੰਦੀ ਆ।
ਖਾਲੀ ਕਰਕੇ ਦੇ ਦੇ।
ਲੈ ਵਿੱਕੀ ਫੜ,
ਸਾਡੇ ਸਾਰੇ ਤਾਂ ਲੈ ਲਏ, ਬਟੂਆ ਤਾਂ
ਉਹ ਲਾ ਭਾਬੀ, ਮੈਂ ਤਾਂ ਮਜ਼ਾਕ
ਉਹ ਲੈ
ਖਾਲੀ ਹੋ ਗਏ।
ਕਰ, ਉਹ ਨਾ
ਫੜ।
ਆ ਮਖੌਲ ਕਰਦਾ ਹੈ ਯਾਰ।
ਨਾ ਮੈਂ ਮਜ਼ਾਕ ਕਰ।
ਉਹ ਮੈਨੂੰ ਪਤਾ ਹੈ,
ਉਹ ਕਿਹੜਾ
ਉਹਨੂੰ ਵੀ ਪਤਾ
ਮੈਨੂੰ ਕਿਹੜਾ ਪ- ਨਹੀਂ ਪਤਾ ਵੀ ਉਹਨੇ ਮੈਂ- ਲੈਣੇ ਆ।
ਜਿਹੜੇ ਆ।
ਹੈ।
ਹਾਂ, ਦਿਲ ਤਾਂ ਬੜਾ ਕਰ ਦੋ ਬੰਦੇ ਦਾ ਬੜਾ।
ਆਏ ਨਹੀਂ ਹੈਗਾ, ਭਾਬੀ ਦਾ ਦਿਲ ਬਹੁਤ ਆ।
ਇਹਨਾਂ ਨੂੰ ਇਹੀ ਨਹੀਂ ਪਤਾ, ਇਹ ਤਾਂ ਖੋਂਦੇ ਆ ਉਲਟੇ ਇਹਦੇ ਹੱਥ 'ਚ ਦੇਣੇ ਦਾ ਕਿਆ।
ਭਾਬੀ ਦਾ ਦਿਲ ਬਹੁਤ ਆ, ਭਾਬੀ ਦਾ ਦਿਲ।
ਹਾਂ
ਮਹਾਰਾਜ
ਜਦ ਤੁਸੀਂ ਸਾਤੇ ਖੋਏ ਉਹ ਨਹੀਂ ਦਿਖੇ।
ਭਾਈ ਕਹਿੰਦੇ ਨੀ ਹੁੰਦੇ।
ਕਿਹੜੇ ਖੋਏ ਉੱਤੇ?
ਇੱਕ ਵੀ ਨੀ ਪਿਆ ਛੱਡਿਆ ਬਟੂਆ ਚ।
ਬਹੁਤ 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 ਉਹਨਾਂ ਦਾ ਧੰਨਵਾਦ ਆ।
ਹਾਂ
ਪਰਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ, ਮਹਾਰਾਜ ਉਹਨਾਂ ਦੇ ਬੱਚਿਆਂ ਦੀ ਜੋੜੀ ਬਣਾਈ ਰੱਖੇ ਪਰਮਾਤਮਾ। ਠੀਕ ਹੈ ਗੱਲ, ਉਹਨਾਂ ਨੂੰ ਖੁਸ਼ੀਆਂ ਲਿਆਉਂਦਾ ਰੱਖੇ,
ਹਾਂ, ਖੁਸ਼ੀਆਂ ਖੇੜੀਆਂ ਲਿਆਉਂਦਾ ਰੱਖੇ।
ਹੂੰ
ਲਿਆਉਂਦਾ ਰੱਖੇ ਬਸ। ਭਾਈ ਭਤੀਜਿਆਂ ਨੂੰ ਮਹਾਰਾਜ ਉਹਨਾਂ ਨੂੰ ਚੜ੍ਹਦੀ ਕਲਾ ਰੱਖੇ ਪਰਮਾਤਮਾ।
ਆਉਂਦੇ ਸਾਲ ਨੂੰ ਲੋਹੜੀ ਦਾ ਪ੍ਰੋਗਰਾਮ ਹੋਵੇ ਉਹਨਾਂ ਦੇ ਘਰ।
ਤੇ ਉਹ ਹਵਾ ਦੇਖ ਲਓ ਕਿੰਨੀ ਸੋਹਣੀ ਚੱਲਦੀ ਹੈ। ਤੁਹਾਡੇ ਕੱਪੜੇ ਉੱਡਣੇ ਨੂੰ ਫਿਰਦੇ, ਤੁਹਾਨੂੰ ਦੱਸਾਂ ਮੈਂ, ਇਹ ਉੱਡ
ਆ ਇਹ ਹਵਾ ਹੈ
ਬਾਕੀ ਇੱਕ ਹੋਰ ਗੱਲ ਹੈ ਸਰਦਾਰ ਜੀ, ਇਹ ਮਾਸੀ ਜੀ ਜਾਣ ਨੂੰ ਫਿਰਦੇ ਆ।
ਜਾਣੇ। ਹਾਂ ਮਾਸੀ ਜੀ,
ਬੋਲੀ ਜਾਵਾ।
ਹਾਂ, ਨਹੀਂ, ਮੇਰੇ ਮੂੰਹ ਦੇਖ ਕੇ ਦਿਮਾਗ 'ਚ ਆ ਜਾਂਦੀ ਹੈ ਜਦੇ ਗੱਲ।
ਮਾਸੀ ਤੁਰ ਕੇ ਦਾ ਦੱਸੇ ਮਾੜਾ ਜਿਹਾ। ਮਾਸੀ ਤੁਰ ਤੁਰ ਕੇ ਦਾ ਦੱਸ ਮਾੜਾ ਜਿਹਾ।
ਨਾ।
ਤੁਰ, ਹਾਂ ਬਸ ਫਿਰ
ਤੁਰਨਾ।
ਤੁਰਨਾ ਤਰਨਾ ਨਹੀਂ, ਮੈਂ ਹੁਣ ਗੱਡੀ 'ਚ ਬੈਠ ਕੇ ਜਾਊਂਗੀ ਕਿ ਮੈਂ?
ਹਾਂ, ਫਿਰ ਵਿੱਕੀ ਦੇ ਕੇ ਆਇਆ ਤਾ ਮੈਨੂੰ।
ਹਾਂ
ਤੂੰ ਛੱਡ ਕੇ ਆਊਂਗਾ।
ਬਸ ਠੀਕ ਹੈ।
ਹਾਂ ਹਾਂ
ਚੱਲ ਚੱਲ, ਤੇ ਮੇਰੀ ਗੱਲ ਸੁਣ ਮਾਸੀ, ਆ ਫੇਰ ਮੈਂ ਤੇਰੇ ਕੋਲ ਆ ਜਾਣਾ।
ਹਾਂ
ਦੇਖ, ਮੈਂ ਤਾਂ ਹੈਗਾ ਵਿਹਲਾ ਤੈਂ ਹੁਣ ਮੈਂ ਤੈਨੂੰ ਛੱਡ ਕੇ ਨਹੀਂ ਆਉਣਾ।
ਹਾਂ।
ਬਾਈ ਕੋਲ ਅੱਜ ਵੀ ਨਹੀਂ ਵਿਹਲ, ਅੱਜ ਅਸੀਂ ਸਮਾਨ ਸਮੂਨ ਛੱਡਣਾ ਸਾਰਾ। ਹੈਂ, ਕੱਲ੍ਹ ਨੂੰ ਇਹ ਬਗੜ ਭੇਲੀ ਦੇਣ ਨੂੰ ਫਿਰਦਾ। ਹਾਂ, ਤੇ ਉਹਨੇ ਬਗੜ ਭੇਲੀ ਨਹੀਂ ਹੁੰਦੇ,
ਫਿਰ ਹੈ ਨੀ।
ਬਗੜ ਭੇਲੀ ਨਹੀਂ ਹੁੰਦੀ।
ਕੋਠੀ ਝਾੜ ਕੋਠੀ
ਹਾਂ
ਤੇਰੀ ਨੀ ਕੋਠੀ ਝਾੜ।
ਝਾੜ ਕੋਠੀ ਝਾੜ ਦੇਣ ਨੂੰ ਫਿਰਦਾ।
ਹਾਂ ਹਾਂ।
ਹੈਂ, ਉਹ ਤੋਂ ਬਾਅਦ ਫਿਰ ਜੈਸਮੀਨ ਦੀ ਮਿਲਣੀ ਮੁਲਣੀ ਦੀ ਤਿਆਰੀ ਨੂੰ ਫਿਰਦਾ ਇਹ।
ਮੈਂ ਗਲਤ ਬੋਲਿਆ ਵੀ।
ਉਹ ਤੋਂ ਬਾਅਦ ਅਗਲੇ ਦਿਨ ਫਿਰ ਜਿਹੜੇ ਪੈਸੇ ਪੂਸੇ ਦੇਣੇ ਆਲੇ ਦੁਆਲੇ ਸਾਰਿਆਂ ਦੇ ਜਿੰਨਾਂ ਤੇ ਵੀ ਹੈਗੇ, ਉਹਨਾਂ ਨੂੰ ਬੰਦਿਆਂ ਨੂੰ ਬੁਲਾ। ਚਾਰ ਦਿਨ ਤਾਂ ਇਹਦੇ ਕੋਲ ਵਿਹਲ ਨਹੀਂ ਹੈਗਾ। ਹੁਣ ਤੂੰ ਫਸ ਗਈ, ਹੁਣ ਤੈਨੂੰ ਚਾਰ ਦਿਨ ਕਿਵੇਂ ਛੱਡਣ ਜਾਊਗਾ?
ਨਹੀਂ ਤੈਂ ਤੈਂ ਤੂੰ ਹੀ ਤਾਂ ਕਿਹਾ।
ਤੈਂ
ਤੂੰ ਹੀ ਛੱਡਿਆ ਹੁਣ, ਹੁਣ ਮੇਰੇ ਪਰ ਆ ਗਈ। ਜਾਂ ਤਾਂ ਪਹਿਲਾਂ ਵੀਡੀਓ 'ਚ ਸ਼ਰੇਆਮ ਕਹਤਾ ਵੀ ਵਿੱਕੀ ਭਾਈ ਮੈਨੂੰ ਛੱਡ ਕੇ ਨਹੀਂ ਆਊਗਾ, ਛੱਡ ਕੇ ਨੇਤਰ ਆਊਗਾ।
ਹਾਂ।
ਹੁਣ
ਹਾਂ
ਮੈਂ ਤੈਨੂੰ ਮੈਨੂੰ ਇਹ- ਇਹ, ਐਨੇ ਕੰਮ ਕਰਾਤੇ।
ਨੇਤਰੇ ਛੱਡ ਕੇ ਆਊਗਾ। ਮੈਂ ਨਾਰਾਜ਼ ਆ ਤੈਨੂੰ, ਮੈਂ ਨਾਰਾਜ਼ ਆ ਹੁਣ ਮੈਂ।
ਉਹ ਇੱਕ ਗੱਲ ਹੋਰ ਆ, ਉਹ ਕੱਪੜੇ ਵੀ ਦੇ- ਦੇਤੇ ਧੋਣੇ ਨੂੰ,
ਹਾਂ।
ਹਾਂ
ਨਾ।
ਕੱਪੜੇ ਦਿੱਤੇ ਹੋ ਧੋਣੇ ਨੂੰ, ਕਹਿੰਦੀ ਮੈਂ ਤਾਂ ਕੱਪੜੇ ਧੋਣੇ ਜਾਣਾ ਹੈ।
ਹਾਂ,
ਮੈਂ ਕਿਹਾ ਲਿਆ ਤੇਰੇ ਗ- ਕੱਪੜੇ ਗਿੱਲੇ ਬੈਗ 'ਚ ਪਾ ਦੋ, ਉੱਥੇ ਸੁਕਾ ਲਈ ਭਾਈ।
ਉਹ ਚਲੋ ਕੋਈ ਨਹੀਂ। ਇਹ ਆ ਮਾਸੀ ਆਪਣੇ ਨਿਆਣਿਆਂ ਨੂੰ ਨਾ, ਪੋਤਿਆਂ ਪਰਾਤਿਆਂ ਨੂੰ ਬਹੁਤ ਬਰਾਗਦੀ ਹੈ, ਮਿਸ ਕਰਦੀ ਹੈ ਉਹਨਾਂ ਨੂੰ, ਮਿਸ you, love you
ਮਿਸ ਕਰ।
ਸੁੱਕ ਗਏ ਇਹ ਕੱਪੜੇ ਤਾਂ ਹੀ ਡਿੱਗੀ ਜਾਂਦੇ।
ਕਰਦੀ ਹੈ। ਹੈਂ, ਤੇ ਉਹ ਵੀ ਉੱਧਰ ਲੱਭ ਜੂ ਲੱਭ ਜੂ ਕਰੀ ਜਾਂਦੇ ਕਮਰਿਆਂ 'ਚ, ਕਦੇ ਇੱਧਰ ਲੱਭ ਜੂਗੇ, ਕਹਿੰਦੀ ਦਾਦੀ ਇੱਧਰ ਲੱਭ ਜੂਗੀ।
ਉਹ ਧੋਤੇ ਹੋਏ ਕੱਪੜੇ ਵੀ ਲਈ ਆ।
ਤਾਂ
ਹੈਂ, ਉਹ ਲੱਭਦੀ ਹੈ ਨਹੀਂ। ਤੇ ਮਾਸੀ ਅਜੇ ਤਾਂ ਤੈਨੂੰ ਦੋ ਦਿਨ ਰਹਿਣਾ ਪੈਣਾ, ਆਪਾਂ ਜਿਹੜੀਆਂ ਮਿਲਣੀਆਂ ਮੁਲਣੀਆਂ ਜਿਹੀਆਂ ਕਰਨੀਆਂ, ਉਹ ਤੋਂ ਬਾਅਦ ਫਿਰ ਤੈਨੂੰ ਛੱਡ ਕੇ ਆਉਂਗੇ। ਹਾਂ ਹਾਂ
ਇਹ ਮਿਲਣੀਆਂ ਇਹਨਾਂ ਨੇ
ਹਾਂ, ਕਿਆ?
ਐਤਵਾਰ ਨੂੰ ਕਰਨੀ ਆ।
ਗਾੜਾ ਜਾ।
ਹਾਂ, ਫੇਰ ਵੀ ਐਤਵਾਰ ਨੂੰ ਤੈਨੂੰ ਫੇਰ ਲਿਆਵਾਂ?
ਨਾ।
ਹਾਂ, ਫਿਰ ਚੱਲ ਤੂੰ ਐਤਵਾਰ ਤੱਕ ਰਹਿ ਜਾ।
ਫਿਰ
ਉਹ ਤਾਂ
ਹਾਏ, ਸਿਰ ਫੜ ਕੇ ਬਹਿ ਗਈ।
ਇਹ ਹਾਂ, ਐਤਵਾਰ ਨੂੰ
ਮੈਂ ਕਿਹਾ ਮਸ਼ੀਨ ਲੱਗੀ ਤੇ
ਬਸ ਆਹੀ ਰਹਿ ਗਏ ਆਪਣੇ,
ਅੱਜ ਜਾਣਾ ਅੱਜ ਆ।
ਹਾਂ,
ਆਹੀ ਰਹਿ ਗਏ ਧੋਣੇ, ਆਹੀ ਨੂੰ ਹੀ।
ਹਾਂ।
ਕਿਆ ਹੋ ਗਿਆ ਤੁਹਾਨੂੰ
ਕੁਛ ਨੀ।
ਸਾਡਾ ਆਪਣਾ ਕੰਮ ਪਿਆ, ਉਹਦੇ ਕਰਕੇ ਸਲਾਹ ਕਰਦੇ ਆ ਵੀ ਕਿਆ ਕਰਨਾ, ਜ਼ਿਆਦਾ ਧੁੱਪੀ ਨਾ ਹਲੇ।
ਫਿਰ ਸਾਲੇ?
ਮੈਨੂੰ
ਚਾਹ ਦਾ ਘੁੱਟ ਬਣਾ ਲਓ ਵੀ ਮੈਨੂੰ ਵੀ ਨੀਂਦ ਜੀ ਆਈ ਜਾਂਦੀ, ਬਾਗ ਵਾਸੀ ਜਾਈ ਜਾਂਦੀਆਂ।
ਹਲੇ ਆਪਾਂ ਨੇ ਉਹ ਦੇਣੀ ਆ, ਗੁਰਦੁਆਰੇ ਵਾਲੀ ਵੇਲ ਦੇਣੀ ਆ।
ਤੂੰ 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 ਛੱਡਿਆ।
ਹਾਂ ਹਾਂ, ਬੇਲ ਉਹ ਪੂਰੀ ਹੋ ਗਈ ਤੁਹਾਡੀ ਗਿਣਤੀ ਗਿਣਤੀ
ਮੇਰੀ ਗੱਲ ਸੁਣੋ, ਗੁਰਦੁਆਰੇ,
ਹਾਂਜੀ ਹਾਂਜੀ, ਪੂਰੀ ਹੋ ਗਈ ਵੇਲ।
ਉਹ ਗੱਲ ਸੁਣੋ,
ਕਿੰਨੇ ਚਮਚੇ, ਕਿੰਨੇ ਥਾਲ, ਕਿੰਨੇ ਗਲਾਸ?
ਚਾਲੀ ਗਲਾਸ, ਗਲਾਸ ਚਾਲੀ ਚਮਚੇ, ਚਾਲੀ ਥਾਲ।
ਹਾਂ, ਬਸ ਠੀਕ ਹੈ, ਇਹੀ ਹੈ ਬਸ।
ਮੇਰੀ ਗੱਲ ਸੁਣੋ,
ਤੁਹਾਡੇ।
ਬਾਕੀ
ਗੁਰਦੁਆਰੇ ਬੇ- ਬੇਲ ਦੇਣੀ ਆ ਤੇ ਦੀਦੀ ਨੇ ਪੱਲਾ ਵੰਡ ਕੇ ਆਉਣਾ ਹਲੇ, ਠੀਕ ਆ?
ਅੱਛਾ,
ਤੇ ਮਠਿਆਈ ਆਪਣੀ ਵੀ ਕੰਮ ਤਾਂ ਬਹੁਤ ਪਿਆ ਹਲੇ।
ਹਾਂ,
ਕੰਮ ਵਾਧੂ ਆ, ਕੰਮ ਤਾਂ ਵਾਧੂ ਆ।
ਚਲੋ ਠੀਕ ਆ ਜੀ, ਇਹਨਾਂ ਨੂੰ ਕਰ ਲੈਣ ਤੋਂ ਕੰਮ, ਫੇਰ ਮਿਲਦੇ ਆ ਅ, ਕਿਸੇ ਅਗਲੇ ਬਲੌਗ 'ਚ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਲੌਗ ਤਾਂ ਮੈਂ ਹੁਣੇ ਸ਼ੁਰੂ ਕਰ ਲੈਣਾ, ਪੱਲੇ 'ਚ ਇਹ ਵੀ ਦੇਖਣਾ ਵੀ ਭੇਜਣ ਕਿਆ ਲੱਗੀਆਂ, ਉਹ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂਗਾ। ਠੀਕ ਆ ਜੀ, ਓਕੇ, ਬਾਏ ਬਾਏ।